ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਸਾਡੇ ਹਿਸਾਬ ਨਾਲ ਤਾਂ ਲਾਹੌਰ ਹੀ ਪੰਜਾਬ ਆ, ਤੇ ਉਦੋਂ ਬਾਅਦ ਪਤਾ ਨਹੀਂ ਅਸੀਂ ਅਟਕ ਕੇ ਜੇ ਰਹਿ ਜਾਂਦੇ ਆ।
ਹੂੰ ਹੂੰ ਇੱਥੇ ਹੀ ਖਜੂਰ ਦੇ ਬੂਟੇ ਨੇ ਔਰ ਇੱਥੇ ਹੀ ਸਾਨੂੰ ਉਹ ਸਾਰੀਆਂ ਚੀਜ਼ਾਂ ਮਿਲਦੀਆਂ ਨੇ ਜਿਹੜੀ ਪੰਜਾਬ ਦਾ ਇੱਕ ਹੋਰ ਰੰਗ ਵਿਖਾਉਂਦੀਆਂ ਨੇ।
ਹੂੰ ਵੀ ਅਸੀਂ ਅਕਸਰ ਕਹਿੰਦੇ ਆ ਵੀ ਪੰਜਾਬੀ ਦੇ ਜਿਹੜੇ ਬੋਲਣ ਵਾਲੇ ਆ ਉੱਧਰ ਦੋ ਕਰੋੜ ਆ ਤੇ ਇੱਧਰ ਅੱਠ ਕਰੋੜ ਆ, ਤੇ ਇੱਧਰ ਫਿਰ ਪੰਜਾਬੀ ਦਾ ਕੀ, ਜੇ ਤੁਸੀਂ ਸਾਡੇ ਨਾਲੋਂ ਚਾਰ ਗੁਣਾ ਵੱਧ ਹੋ ਜਿਹੜੇ ਸਾਡੇ ਅੰਕੜਿਆਂ ਮੁਤਾਬਕ, ਤਾਂ ਕੀ ਤੁਸੀਂ ਸੋਚਦੇ ਹੋ ਪੰਜਾਬੀ ਦਾ ਕੀ ਇੱਥੇ ਹੈਗਾ, ਫਿਊਚਰ ਕੀ ਆ?
ਹੂੰ ਹੂੰ ਸਭ ਤੋਂ ਜ਼ਿਆਦਾ ਬੋਲੀ ਜਾਣ ਵਾਲੀ ਜ਼ੁਬਾਨ ਪਾਕਿਸਤਾਨ ਵਿੱਚ ਪੰਜਾਬੀ ਹੈ ਔਰ ਸਮਝੀ ਜਾਣ ਵਾਲੀ ਜ਼ੁਬਾਨ ਪੰਜਾਬੀ ਹੈ।
ਹੂੰ
ਯੂਨੈਸਕੋ ਇਹ ਕਹਿੰਦਾ ਕਿ ਤੁਸੀਂ ਆਪਣੇ ਬੱਚੇ ਨੂੰ ਅਗਰ ਮਾਂ ਬੋਲੀ 'ਚ ਪੜ੍ਹਾਉਂਦੇ ਹੋ ਤੇ ਉਹ ਜ਼ਿਆਦਾ ਬਿਹਤਰ ਰਿਜ਼ਲਟ ਦਿੰਦਾ, ਜ਼ਿਆਦਾ ਬਿਹਤਰ ਸਮਝਦਾ।
ਹੂੰ
ਪੰਜਾਬ ਨੂੰ ਦੱਸਿਆ ਵੀ ਪੰਜਾਬੀ ਸਿੱਖਾਂ ਦੀ ਬੋਲੀ ਹੈ, ਉਰਦੂ ਮੁਸਲਮਾਨਾਂ ਦੀ ਬੋਲੀ ਹੈ, ਹਿੰਦੀ ਹਿੰਦੂਆਂ ਦੀ ਬੋਲੀ ਹੈ। ਉਹ ਪੰਜਾਬ ਨੂੰ ਇਸ ਪਾੜੇ ਦੇ ਵਿੱਚ ਪਾ ਕੇ ਧਰਮਾਂ ਦੇ ਔਰ ਬੋਲੀਆਂ ਦੇ ਚਲਾ ਗਿਆ ਔਰ ਉਹਦਾ ਰੰਗ ਅੱਜ ਵੀ ਸਾਨੂੰ ਨਜ਼ਰ ਆਉਂਦਾ।
ਹੂੰ
ਇੰਡੀਅਨ ਫਿਲਮ ਇੰਡਸਟਰੀ 'ਚ ਤੁਸੀਂ ਵੇਖੋਗੇ ਕਿ ਪਾਕਿਸਤਾਨ ਕੀ ਹੈ ਤੇ ਤੁਹਾਨੂੰ ਆਦਾਬ ਅੰਮੀ ਜਾਨ, ਆਦਾਬ ਅੱਬਾ ਹਜ਼ੂਰ ਹੀ ਨਜ਼ਰ ਆਏਗਾ।
ਬਿਲਕੁਲ ਬਿਲਕੁਲ।
ਇਹ ਪੰਜਾਬ ਜਾਂ ਇਹ ਪਾਕਿਸਤਾਨ ਨਹੀਂ ਹੈ। ਉਰਦੂ ਜਦੋਂ ਇੱਥੇ ਲਾਗੂ ਕੀਤੀ ਗਈ ਸੀ ਤੇ ਕਿਆ ਆਵਾਮ ਕੋਲੋਂ ਪੁੱਛ ਕੇ ਲਾਗੂ ਕੀਤੀ ਗਈ ਸੀ? ਘਰ ਘਰ ਬੂਹਾ ਖੜਕਾ ਕੇ ਪੁੱਛਿਆ ਸੀ ਤੁਸੀਂ ਕੀ ਬੋਲਣਾ ਕਰਨਾ ਅੱਗੋਂ ਤੋਂ?
ਹੂੰ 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 ਅਸੀਂ ਇੱਕ ਬਗਾਨੀ ਧਰਤੀ ਆਸਟਰੇਲੀਆ ਤੇ ਹਾਂ ਜੀ, ਤੇ ਆਸਟਰੇਲੀਆ ਨੇ ਵੀ ਸਕੂਲਾਂ 'ਚ ਲਾਗੂ ਕਰਤੀ, ਤੇ ਆਸਟਰੇਲੀਆ 'ਚ ਵੀ ਇੱਥੋਂ ਤੱਕ ਆ ਗਿਆ ਵੀ ਤੁਸੀਂ ਜਦੋਂ ਮਰਜ਼ੀ ਸਕੂਲ ਖੋਲ੍ਹਣਾ ਚਾਹੁੰਦੇ ਹੋ ਆਪਣੀ ਲੈਂਗੁਏਜ ਦਾ, ਜਿੰਨਾ ਮਰਜ਼ੀ ਫੰਡ ਲਓ।
ਹੂੰ ਅਸੀਂ ਆਪਣੀ ਲੋਹੜੀ ਔਰ ਵਿਸਾਖੀ, ਜਿਹੜੀ ਕਿ ਕਿਸੇ ਧਰਮ ਦਾ ਉਹ ਇਵੈਂਟ ਨਹੀਂ ਹੁੰਦਾ, ਉਹ ਪੰਜਾਬੀਆਂ ਦਾ ਇੱਕ ਕਹਿ ਲਓ ਕਿ ਰਹਿਤਲੀ ਤਿਉਹਾਰ ਹੈ, ਉਹਨੂੰ ਮੌਸਮੀ ਜੀ ਉਹਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹ ਸਾਨੂੰ ਕਿੰਨੇ ਹੀ ਵਰੇ ਲੱਗ ਗਏ ਨੇ, ਕਿ ਪੰਦਰਾਂ ਕੁ ਵਰੇ ਲੱਗ ਗਏ ਨੇ।
ਹੂੰ ਬਿਲਕੁਲ ਜੀ, ਬਿਲਕੁਲ। ਮੌਸਮ ਦਾ, ਮੌਸਮੀ ਜਾਂ ਫਸਲਾਂ ਨਾਲ ਜੁੜਿਆ ਹੋਇਆ।
ਅਸੀਂ ਛੋਟੇ ਜਿਹੇ ਆਪਣੇ ਹੀ ਇੱਕ ਸੇਵਕ ਦੇ ਘਰ ਦੀ ਛੱਤ 'ਤੇ ਜਿਵੇਂ ਅੱਗ ਬਾਲ ਕੇ ਅਤੇ ਮੂੰਗਫਲੀ ਖਾ ਕੇ ਕਿਹਾ ਜੀ ਇਹ ਲੋਹੜੀ ਹੈ, ਫੋਟੋਆਂ ਸ਼ੋਟੋਆਂ ਲਾ ਦਿੱਤੀਆਂ।
ਹੂੰ
ਲੋਕੀ ਪੁੱਛਣ ਆਏ ਕੀ ਕਰਦੇ ਹੋ, ਬੜੇ ਬੜੇ ਫਤਵੇ ਵੀ ਆਏ, ਤੁਸੀਂ ਹੁਣ ਹਿੰਦੂ ਹੋ ਚੱਲੇ ਹੋ, ਤੁਸੀਂ ਹੁਣ ਸਿੱਖ ਹੋ ਚੱਲੇ ਹੋ।
ਹੂੰ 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 ਹੂੰ
ਮਤਲਬ ਇੱਕ ਮੂੰਗਫਲੀ ਖਾਣ ਨਾਲ ਔਰ ਅੱਗ ਸੇਕਣ ਨਾਲ ਧਰਮ ਬਦਲੀ ਜਾ ਰਹੇ ਨੇ ਲੋਕ।
Pendu Australia ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਬੰਨਿਓ, ਜਾਣੀ ਕਿ mintu brar ਬੰਨਿਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ ਚ ਹਾਂ। ਦੌਰਾ ਚੱਲ ਰਿਹਾ ਜੀ ਪਾਕਿਸਤਾਨ ਦਾ, ਮੇਰਾ ਦੂਜਾ ਜਿਹੜਾ ਦੌਰਾ। ਪਹਿਲਾਂ ਦੋ ਹਜ਼ਾਰ ਬਾਈ ਚ ਆਏ, ਬੜਾ ਆਨੰਦ ਲਿਆ, ਤੇ ਇਸ ਵਾਰ ਫੇਰ ਸਬੱਬ ਬਣਿਆ ਛੇਤੀ ਛੇਤੀ ਦੋ ਹਜ਼ਾਰ ਪੱਚੀ ਦੇ ਸ਼ੁਰੂਆਤ ਦੇ ਵਿੱਚ ਆਉਣ ਦਾ। ਜਨਵਰੀ ਮਹੀਨਾ ਤੇ ਬਹਾਨਾ ਬਣਿਆ ਇੱਕ ਕਾਨਫਰੰਸ, ਤੇ ਕਾਨਫਰੰਸ ਜਦੋਂ ਹੁੰਦੀ ਆ ਕੋਈ ਵੀ ਕਿਸੇ ਕਿਸਮ ਦੀ, ਤਾਂ ਉੱਥੇ ਤੁਹਾਨੂੰ ਬੁੱਧੀਜੀਵੀ, ਜਿਹਨੂੰ ਕਹਾਂ ਪੜ੍ਹੇ ਲਿਖੇ ਬੁੱਧੀਜੀਵੀ, ਲੇਖਕ, ਉਹ ਸਾਰੇ ਮਿਲਦੇ ਆ। ਸੋ ਉਹਨਾਂ ਜਦੋਂ ਉਹ ਤੁਹਾਡੇ ਕੋਲੇ ਮਿਲਦੇ ਆ, ਤੁਸੀਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ, ਤਾਂ ਉਹਨਾਂ ਦੀਆਂ ਗੱਲਾਂ ਤੁਹਾਨੂੰ ਪ੍ਰਭਾਵਿਤ ਕਰਦੀਆਂ। ਤੇ ਸਾਡਾ ਚੈਨਲ ਦਾ ਇੱਕ ਮਕਸਦ ਰਿਹਾ ਵੀ ਜਿਹੜੀ ਗੱਲ ਸਾਨੂੰ ਚੰਗੀ ਲੱਗੇ ਉਹ ਤੁਹਾਡੇ ਤੱਕ ਪਹੁੰਚਾਉਣੇ ਆ, ਜਿਹੜੀ ਗੱਲ ਸਾਨੂੰ ਸਾਨੂੰ ਦੇਖਣ 'ਚ ਵਧੀਆ ਲੱਗੇ ਉਹ ਤੁਹਾਨੂੰ ਦਿਖਾਉਣੇ ਆ। ਸੋ ਅੱਜ ਵੀ ਇਹੀ ਸਬੱਬ ਬਣਿਆ ਜੀ। ਮੇਰੇ ਨਾਲ ਇਸ ਟਾਈਮ ਅਲੀ ਉਸਮਾਨ ਬਾਜਵਾ, ਜਿਹੜੇ ਕਿ ਇੱਕ ਰਾਈਟਰ ਨੇ, ਇੱਕ ਰੇਡੀਓ ਪ੍ਰੈਜ਼ੈਂਟਰ ਨੇ, ਮੀਡੀਆ ਪਰਸਨ ਨੇ, ਹੋਰ ਵੀ ਬਹੁਤ ਕੁਛ ਆ, ਪਰ ਮੈਂ ਇੰਨੇ ਕੁ ਨੂੰ ਲੈ ਕੇ ਚੱਲ ਰਿਹਾ ਅੱਜ, ਕਿਉਂਕਿ ਉਸ ਤੋਂ ਬਾਅਦ ਉਹ ਪੰਜਾਬੀ ਮਾਂ ਬੋਲੀ ਲਈ ਬਹੁਤ ਜ਼ਿਆਦਾ ਚਿੰਤਤ ਆ, ਮਾਂ ਬੋਲੀ ਬਾਰੇ ਕਾਫੀ ਕੁਝ ਕਰ ਰਹੇ ਆ ਤੇ ਕਰਨਾ ਲੋਚਦੇ ਆ। ਸੋ ਆਓ ਪਹਿਲਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਤੇ ਫਿਰ ਉਹਨਾਂ ਨਾਲ ਆਪਾਂ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਦੇ ਆ। ਸਤਿ ਸ਼੍ਰੀ ਅਕਾਲ ਜੀ ਬਾਜਵਾ ਸਾਹਿਬ, ਪਹਿਲਾਂ ਤਾਂ ਸਵਾਗਤ ਆ ਤੁਹਾਡਾ Pendu Australia ਦੇ ਉੱਤੇ।
ਸਤਿ ਸ਼੍ਰੀ ਅਕਾਲ ਜੀ। ਜੀ।
ਤੇ ਅਸੀਂ ਪਹਿਲੀ ਵਾਰ ਇਸ ਧਰਤੀ ਤੇ ਪਹੁੰਚਿਆ ਰਹੀਮ ਯਾਰ ਖਾਨ।
ਜੀ।
ਇਹ ਸਬੱਬ ਤੁਹਾਡੇ ਕਰਕੇ ਹੀ ਬਣਿਆ, ਤੁਸੀਂ ਕੁਝ ਉਦਮੀ ਨੌਜਵਾਨਾਂ ਨੇ ਇਹ ਕੁਝ ਕੀਤਾ।
ਹੂੰ ਹੂੰ
ਪਹਿਲਾਂ ਤਾਂ ਮੈਨੂੰ ਇਹ ਦੱਸਿਓ ਵੀ ਸਾਡੇ ਹਿਸਾਬ ਨਾਲ ਤਾਂ ਲਾਹੌਰ ਹੀ ਪੰਜਾਬ ਆ, ਤੇ ਉਦੋਂ ਬਾਅਦ ਪਤਾ ਨਹੀਂ ਅਸੀਂ ਅਟਕ ਕੇ ਜੇ ਰਹਿ ਜਾਂਦੇ ਆ।
ਹੂੰ ਹੂੰ ਨਹੀਂ ਜੀ, ਰਹੀਮ ਯਾਰ ਖਾਨ ਬੜਾ ਸੋਹਣਾ ਇੱਕ ਹਿੱਸਾ ਹੈ ਸਾਡੇ ਵਾਲੇ ਲਹਿੰਦੇ ਪੰਜਾਬ ਦਾ।
ਜੀ।
ਅਸੀਂ ਸਾਰੇ ਜਾਣਦੇ ਹਾਂ ਕਿ ਤ੍ਰੈ ਪੰਜਾਬ ਨੇ, ਲਹਿੰਦਾ, ਚੜ੍ਹਦਾ ਤੇ ਡਾਇਸਪੋਰਾ, ਜਿਹਦੇ 'ਚ ਤੁਸੀਂ ਵਿਚਰਦੇ ਹੋ ਆਸਟਰੇਲੀਆ ਦੇ ਵਿੱਚ।
ਜੀ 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 ਜੀ।
ਸੋ ਇਸ ਸੂਬੇ ਦੇ ਵਿੱਚ, ਇਸ ਸੂਬੇ ਦੇ ਹਿੱਸੇ ਦੇ ਵਿੱਚ ਬੜਾ ਸੋਹਣਾ ਰੋਹੀ ਦਾ ਰੰਗ ਜੰਮਦਾ ਹੈ।
ਹੂੰ ਹੂੰ
ਤੁਸੀਂ ਕਈ ਫਿਲਮਾਂ ਦੇ ਵਿੱਚ ਪੰਜਾਬ ਨੂੰ ਸਹਿਰਾਈ ਰੰਗ 'ਚ ਵੀ ਵੇਖਿਆ।
ਹੂੰ ਹੂੰ
ਅੰਗਰੇਜ਼ ਨਾਂ ਦੀ ਫਿਲਮ ਯਾਦ ਹੋਏਗੀ, ਉਹਦੇ ਵਿੱਚ ਵੀ ਇੱਕ ਮੰਜ਼ਰ ਵਿਖਾਇਆ ਗਿਆ ਕਿ ਉਹ ਬਾਹਰ ਜਾ ਕੇ ਤੇ ਕੁੜੀ ਮੁੰਡਾ ਮਿਲਦੇ ਨੇ, ਲੇਕਿਨ ਉਹ ਸਹਿਰਾ ਜਿਹਾ ਨਜ਼ਰ ਆਉਂਦਾ।
ਬਿਲਕੁਲ। ਹੂੰ ਹੂੰ
ਉਹ ਰੋਈ ਰੋਹੀ ਇਹੀ ਹੈ, ਇੱਥੇ ਹੀ ਖਜੂਰ ਦੇ ਬੂਟੇ ਨੇ ਔਰ ਇੱਥੇ ਹੀ ਸਾਨੂੰ ਉਹ ਸਾਰੀਆਂ ਚੀਜ਼ਾਂ ਮਿਲਦੀਆਂ ਨੇ ਜਿਹੜੀ ਪੰਜਾਬ ਦਾ ਇੱਕ ਹੋਰ ਰੰਗ ਵਿਖਾਉਂਦੀਆਂ ਨੇ।
ਹੂੰ ਹੂੰ
ਇਹ ਪਹਿਲੀ ਰੋਹੀ ਵਰਲਡ ਪੰਜਾਬੀ ਕਾਨਫਰੰਸ ਰਹੀਮ ਯਾਰ ਖਾਨ ਦੇ ਵਿੱਚ ਹੋ ਰਹੀ ਹੈ, ਅਗਲੇ ਵਰਿਆਂ ਦੇ ਵਿੱਚ ਵੀ ਹੋਵੇਗੀ। ਸੋ ਇੱਥੇ ਜਿਹੜੇ ਪੰਜਾਬੀ ਵੱਸਦੇ ਨੇ, ਉਹਨਾਂ ਨੂੰ ਪੰਜਾਬੀ ਨਾਲ ਜੋੜਨ ਵਾਸਤੇ, ਉਹਨਾਂ ਦੇ ਵਿੱਚ ਅਵੇਅਰਨੈਸ ਪੈਦਾ ਕਰਨ ਵਾਸਤੇ, ਪੰਜਾਬੀ ਦੇ ਸਵਾਲ ਵਾਸਤੇ, ਪੰਜਾਬੀ ਦੇ ਸੱਭਿਆਚਾਰ ਦੇ ਬਚਾਅ ਵਾਸਤੇ ਇੱਕ ਕਹਿ ਲਓ ਕਿ ਕੋਸ਼ਿਸ਼ ਹੈ।
ਹੂੰ ਹੂੰ ਹੂੰ
ਲਾਹੌਰ ਵਿੱਚ ਤਾਂ ਅਸੀਂ ਕਰਨੇ ਹਾਂ, ਉਹ ਸੈਂਟਰ ਏਰੀਆ, ਲੇਕਿਨ ਛੋਟੇ ਸ਼ਹਿਰ ਜਾਂ ਛੋਟੇ ਇਲਾਕੇ ਰਹੀਮ ਯਾਰ ਖਾਨ ਵਰਗੇ, ਉਹਨਾਂ ਦੇ ਵਿੱਚ ਓਪਰਚੁਨਿਟੀ ਘੱਟ ਹੁੰਦੀ ਹੈ, ਬੱਚਿਆਂ ਤੱਕ ਗੱਲ ਘੱਟ ਪਹੁੰਚਦੀ ਹੈ।
ਹੂੰ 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 ਹੂੰ
ਇਸ ਲਈ ਫਿਰ ਅਸੀਂ ਲਾਹੌਰੋਂ ਟੁਰ ਕੇ ਇੱਥੇ ਆਏ ਹਾਂ ਔਰ ਇੱਥੇ ਇੱਕ ਮੇਲਾ ਸਜਾਇਆ, ਤੁਸੀਂ ਵੀ ਉਹਦਾ ਹਿੱਸਾ ਬਣੇ ਹੋ, ਤੁਸੀਂ ਵੇਖਿਆ ਆਪਣੀ ਅੱਖੀਂ, ਜ਼ਿਆਦਾ ਆਪਣਾ ਐਕਸਪੀਰੀਅੰਸ ਸਰੋਤਿਆਂ ਨਾਲ ਸਾਂਝਾ ਵੀ ਕਰ ਸਕੋਗੇ।
ਬਿਲਕੁਲ। ਬਿਲਕੁਲ ਜੀ, ਸਾਨੂੰ ਵੀ ਵੱਖਰਾ ਆਨੰਦ ਆਇਆ, ਕਿਉਂਕਿ ਜਦੋਂ ਤੁਸੀਂ ਬਾਹਰ ਪਿੰਡਾਂ 'ਚ ਨਿਕਲਦੇ ਹੋ, ਹੋਰਾਂ ਸ਼ਹਿਰਾਂ 'ਚ ਜਾਂਦੇ ਹੋ, ਤਾਂ ਜੇ ਬੋਲੀ ਦਸ ਵੀਹ ਕਿਲੋਮੀਟਰ 'ਤੇ ਬਦਲ ਜਾਂਦੀ ਆ, ਪਹਿਰਾਵਾ ਬਦਲ ਜਾਂਦਾ, ਮੌਸਮ ਬਦਲ ਜਾਂਦਾ, ਤੇ ਉਹ ਚੀਜ਼ਾਂ ਦਾ ਆਨੰਦ ਤਾਂ ਬਾਹਰ ਨਿਕਲ ਕੇ ਲਿਆ ਜਾ ਸਕਦਾ। ਸੋ ਤੁਸੀਂ ਐਜ਼ ਏ ਇੱਕ ਲਿਖਾਰੀ ਜਾਂ ਕਹੀਏ ਜਾਂ ਮੀਡੀਆ ਪਰਸਨ ਜਾਂ ਕਹੀਏ, ਸਾਡੇ ਸਾਨੂੰ ਨਾ ਇੱਕ ਇੱਕ ਉਹ ਬਣਿਆ ਹੋਇਆ ਲੋਕਾਂ ਦੇ ਵਿੱਚ ਗੱਲ ਜੀ ਬਣੀ ਆ ਵੀ ਇੱਧਰ ਦੋ ਕਰੋੜ ਔਰ ਅੱਠ ਕਰੋੜ, ਇੱਥੇ ਜੇ ਅਟਕੀ ਹੋਈ ਹੈ ਸੂਈ ਜਿਹੜੀ ਮੈਂ ਲੋਕਾਂ ਦੀ ਗੱਲ ਕਰ ਰਿਹਾ।
ਹੂੰ ਹੂੰ
ਚਲੋ ਮੈਨੂੰ ਇੱਥੇ ਆ ਕੇ ਤੁਹਾਡੇ ਵਰਗੇ ਲੋਕਾਂ ਤੋਂ ਪਤਾ ਲੱਗਿਆ, ਪਰ ਮੈਂ ਉੱਥੇ ਹੀ ਰਿਹਾ, ਹਜੇ ਵੀ ਅਣਜਾਣ ਬਣ ਕੇ ਤੁਹਾਡੇ ਨਾਲ ਗੱਲ ਕਰ ਰਿਹਾ ਵੀ ਅਸੀਂ ਅਕਸਰ ਕਹਿੰਦੇ ਆ ਵੀ ਪੰਜਾਬੀ ਦੇ ਜਿਹੜੇ ਬੋਲਣ ਵਾਲੇ ਆ ਉੱਧਰ ਦੋ ਕਰੋੜ ਆ ਤੇ ਇੱਧਰ ਅੱਠ ਕਰੋੜ ਆ, ਤੇ ਇੱਧਰ ਫਿਰ ਪੰਜਾਬੀ ਦਾ ਕੀ, ਜੇ ਤੁਸੀਂ ਸਾਡੇ ਨਾਲੋਂ ਚਾਰ ਗੁਣਾ ਵੱਧ ਹੋ ਜਿਹੜੇ ਸਾਡੇ ਅੰਕੜਿਆਂ ਮੁਤਾਬਕ, ਤਾਂ ਕੀ ਤੁਸੀਂ ਸੋਚਦੇ ਹੋ ਪੰਜਾਬੀ ਦਾ ਕੀ ਇੱਥੇ ਹੈਗਾ ਫਿਊਚਰ, ਕੀ ਆ ਭਵਿੱਖ ਕੀ ਆ?
ਹੂੰ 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 ਭਵਿੱਖ ਇਹ ਆ ਕਿ ਇੱਕ ਤੇ ਅੱਠ ਕਰੋੜ ਨਹੀਂ, ਹੁਣ ਸ਼ਾਇਦ ਅਸੀਂ ਤੇਰਾਂ ਤੋਂ ਚੌਦਾਂ ਕਰੋੜ ਹੋ ਗਏ ਹਾਂ ਔਰ ਇਹ ਅੰਕੜੇ ਸਹੀ ਕਰਨ ਦੀ ਲੋੜ ਹੈ।
ਅੱਛਾ ਜੀ, ਇਹ ਅੰਕੜੇ ਸਹੀ ਕਰਨ ਦੀ ਲੋੜ ਆ ਪਹਿਲਾਂ ਤਾਂ।
ਦੂਜਾ ਹੈ ਕਿ ਇੰਨੇ ਕਰੋੜ ਲੋਕ ਯੂਰਪ ਦੇ ਕਈ ਮੁਲਕਾਂ ਦੇ ਵੀ ਨਹੀਂ, ਇੰਨੀ ਆਬਾਦੀ ਨਹੀਂ ਹੈਗੀ।
ਨਹੀਂ ਹੈਗੇ, ਨਹੀਂ ਹੈ।
ਲੇਕਿਨ ਮੁੱਦਾ ਇਹ ਹੈ ਕਿ ਤੁਹਾਡੇ ਉੱਥੇ ਸਰਕਾਰ ਜਿਹੜੀ ਹੈ ਉਹ ਪੰਜਾਬੀ ਨੂੰ ਇੱਕ ਮਾਨਤਾ ਦਿੰਦੀ ਹੈ, ਸਟੇਟਸ ਲੈਂਗੁਏਜ ਦਾ ਦਰਜਾ ਦਿੰਦੀ ਹੈ, ਜਿਹੜਾ ਕਿ ਪੰਜਾਬੀ ਨੂੰ ਪੰਜਾਬ ਦੇ ਵਿੱਚ ਨਹੀਂ ਮਿਲਿਆ।
ਹੂੰ ਹੂੰ ਹੂੰ
ਔਰ ਇਹ ਕਸੂਰ ਪੰਜਾਬ ਸਰਕਾਰ ਦਾ ਤਾਂ ਹੈ ਹੀ, ਲੇਕਿਨ ਉਸ ਤੋਂ ਪਹਿਲੇ ਦੀਆਂ ਜੜ੍ਹਾਂ ਖੋਜਣ ਦੀ ਲੋੜ ਹੈ ਕਿ ਜਦੋਂ ਈਸਟ ਇੰਡੀਆ ਕੰਪਨੀ ਆਉਂਦੀ ਹੈ, ਜਦੋਂ ਪੰਜਾਬ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਦੀ ਹਕੂਮਤ ਸੀ ਔਰ ਉਹਨੇ ਆ ਕੇ ਇਹਨੂੰ ਓਵਰਥਰੋ ਕੀਤਾ ਔਰ ਕਬਜ਼ਾ ਕੀਤਾ, ਉਹ ਦੌਰ ਤੋਂ ਲੈ ਕੇ ਹੁਣ ਤੱਕ ਸਾਡੇ ਵਾਲੇ ਪੰਜਾਬ 'ਚ ਘੱਟੋ ਘੱਟ ਪੰਜਾਬੀ ਨੂੰ ਉਹ ਮਾਨਤਾ ਜਾਂ ਲੀਗਲ ਰਾਈਟ ਨਾ ਮਿਲ ਸਕਿਆ ਜਿਹੜਾ ਕਿ ਬਾਕੀ ਦੁਨੀਆ ਦੀਆਂ ਜ਼ੁਬਾਨਾਂ ਨੂੰ ਵੱਖ-ਵੱਖ ਇਲਾਕਿਆਂ ਦੇ ਵਿੱਚ ਹੈ ਵੇ। ਸੋ ਗੋਰੇ ਨੇ ਇੱਥੇ ਉਰਦੂ ਲਾਗੂ ਕਰ ਦਿੱਤੀ, ਫਿਰ ਧਰਮ ਕਾਰਡ ਖੇਡਿਆ, ਤੁਸੀਂ ਸਾਰੇ ਜਾਣਦੇ ਹੋ ਕਿ ਜੀ ਬੋਲੀਆਂ 'ਚ ਔਰ ਧਰਮਾਂ 'ਚ ਵੰਡਿਆ ਪੰਜਾਬ ਨੂੰ, ਦੱਸਿਆ ਵੀ ਪੰਜਾਬੀ ਸਿੱਖਾਂ ਦੀ ਬੋਲੀ ਹੈ, ਉਰਦੂ ਮੁਸਲਮਾਨਾਂ ਦੀ ਬੋਲੀ ਹੈ, ਹਿੰਦੀ ਹਿੰਦੂਆਂ ਦੀ ਬੋਲੀ ਹੈ। ਉਹ ਪੰਜਾਬ ਨੂੰ ਇਸ ਪਾੜੇ ਦੇ ਵਿੱਚ ਪਾ ਕੇ ਧਰਮਾਂ ਦੇ ਔਰ ਬੋਲੀਆਂ ਦੇ ਚਲਾ ਗਿਆ ਔਰ ਉਹਦਾ ਰੰਗ ਅੱਜ ਵੀ ਸਾਨੂੰ ਨਜ਼ਰ ਆਉਂਦਾ। ਇੱਕ ਚੀਜ਼ ਹੁੰਦੀ ਹੈ ਕਲੋਨੀਅਲਿਜ਼ਮ, ਇੱਕ ਚੀਜ਼ ਹੁੰਦੀ ਹੈ ਪੋਸਟ ਕਲੋਨੀਅਲਿਜ਼ਮ, ਤੁਸੀਂ ਇਹਨਾਂ ਟਰਮਾਂ ਤੋਂ ਵਾਕਿਫ ਹੋ ਸਾਰੇ। ਪੋਸਟ ਕਲੋਨੀਅਲ ਇਰਾ ਦੇ ਵਿੱਚ ਸਾਡੇ ਵਾਲਾ ਪੰਜਾਬ ਜਿਹੜਾ ਹੈ ਬੁਰੀ ਤਰ੍ਹਾਂ ਮਾਰ ਖਾਂਦਾ ਪਿਆ ਕਿ ਸਾਡੇ ਵਾਲੇ ਇੱਥੇ ਜਿਹੜੇ ਲੋਕ ਸੋਚਦੇ ਨੇ ਉਹਨਾਂ ਨੂੰ ਇਹ ਸਮਝ ਹੀ ਨਹੀਂ ਆ ਰਹੀ ਕਿ ਕਲੋਨੀਅਲਿਜ਼ਮ ਕੀ ਹੈ, ਤਾਂ ਕਿ ਉਹ ਪੋਸਟ ਕਲੋਨੀਅਲ ਇਰਾ ਦੇ ਵਿੱਚ ਰਹਿੰਦਿਆਂ ਹੋਇਆਂ ਆਪਣੀ ਪਛਾਣ ਸਿਆਣ ਕਰ ਸਕਣ।
ਹੂੰ ਹੂੰ
ਉਹ ਜਦੋਂ ਗੱਲ ਕਰਦੇ ਨੇ ਉਹ ਕਹਿੰਦੇ ਨੇ ਅੱਛਾ ਅੰਗਰੇਜ਼ੀ ਕਲੋਨੀਅਲ ਜ਼ੁਬਾਨ ਹੈ, ਗੋਰਾ ਕਲੋਨੀਅਲ ਬੰਦਾ ਸੀ ਔਰ ਉਹ ਸਾਰਾ ਕਰ ਗਿਆ ਤੇ ਉਰਦੂ ਅਸੀਂ ਬਚਾਵਾਂਗੇ ਤੇ ਅਸੀਂ ਐਂਟੀ ਕਲੋਨੀਅਲ ਹੋ ਜਾਵਾਂਗੇ।
ਹੂੰ ਹੂੰ
ਹਾਲਾਂਕਿ ਸਵਾਲ ਇਹ ਵੇ ਕਿ ਕਿਆ ਉਰਦੂ ਪੰਜਾਬ ਦੀ ਜ਼ੁਬਾਨ ਹੈ ਜਾਂ ਲਾਗੂ ਕਿਸ ਕੀਤੀ?
ਹੂੰ
ਇੱਕ ਕਲੋਨੀਅਲ ਪੀਰੀਅਡ ਦੇ ਵਿੱਚ ਇੱਕ ਗੋਰੇ ਵੱਲੋਂ ਸਾਰਾ ਕੁਝ ਸਿਸਟਮ ਚਲਾਇਆ ਜਾਂਦਾ ਹੈ, ਉਹਦੀ ਲੈਗੇਸੀ ਨੂੰ ਸਾਡੀ ਪੰਜਾਬ ਸਰਕਾਰ ਜਾਂ ਪਾਕਿਸਤਾਨ ਸਰਕਾਰ ਲੈ ਕੇ ਅੱਗੇ ਚੱਲਦੀ ਹੈ ਬਈ, ਔਰ ਉਹਨੂੰ ਡੀ ਰਿਵਾਈਂਡ ਨਹੀਂ ਕੀਤਾ ਗਿਆ, ਡੀਕੋਡ ਨਹੀਂ ਕੀਤਾ ਗਿਆ, ਸਮਝਿਆ ਨਹੀਂ ਗਿਆ ਕਿ ਬਈ ਬੋਲੀ ਉਹ ਹੁੰਦੀ ਹੈ ਜਿਹੜੀ ਲੋਕ ਬੋਲਦੇ ਹਨ।
ਹੂੰ
ਤੁਸੀਂ ਅਗਰ ਉਰਦੂ ਨੂੰ ਨੈਸ਼ਨਲ ਲੈਂਗੁਏਜ ਦਾ ਦਰਜਾ ਦਿੱਤਾ ਹੈ ਤੇ ਪੰਜਾਬੀ ਨੂੰ ਸਟੇਟਸ ਲੈਂਗੁਏਜ ਦਾ, ਜਾਂ ਅਸੀਂ ਸੂਬਾ ਕਹਿੰਦੇ ਹਾਂ, ਸੂਬਾਈ ਜ਼ੁਬਾਨ ਕਹਿੰਦੇ ਹਾਂ, ਤੁਸੀਂ ਸਟੇਟ ਕਹਿੰਦੇ ਹੋ ਇੰਡੀਆ 'ਚ, ਉਹਦਾ ਦਰਜਾ ਕਿਉਂ ਨਾ ਦਿੱਤਾ ਗਿਆ? ਇਸੇ ਹੀ ਮੁਲਕ 'ਚ ਸਿੰਧੀ, ਬਲੋਚੀ ਔਰ ਪਸ਼ਤੋ, ਬਾਕੀ ਸੂਬੇ, ਸਾਡੇ ਚਾਰ ਸੂਬੇ ਨੇ, ਬੇਸਿਕ ਜਿਹੀਆਂ ਚੀਜ਼ਾਂ ਵੀ ਸਰੋਤੇ ਤੁਹਾਡੇ ਜਾਣ ਜਾਣ, ਕਿਉਂਕਿ ਉਹ ਜਦੋਂ ਇੰਡੀਅਨ ਫਿਲਮ ਇੰਡਸਟਰੀ 'ਚ ਤੁਸੀਂ ਵੇਖੋਗੇ ਕਿ ਪਾਕਿਸਤਾਨ ਕੀ ਹੈ ਤੇ ਤੁਹਾਨੂੰ ਆਦਾਬ ਅੰਮੀ ਜਾਨ, ਆਦਾਬ ਅੱਬਾ ਹਜ਼ੂਰ ਹੀ ਨਜ਼ਰ ਆਏਗਾ।
ਹੂੰ ਜੀ, ਬਿਲਕੁਲ ਬਿਲਕੁਲ।
ਇਹ ਪੰਜਾਬ ਜਾਂ ਇਹ ਪਾਕਿਸਤਾਨ ਨਹੀਂ ਹੈ।
ਹਾਂਜੀ
ਸਭ ਤੋਂ ਜ਼ਿਆਦਾ ਬੋਲੀ ਜਾਣ ਵਾਲੀ ਜ਼ੁਬਾਨ ਪਾਕਿਸਤਾਨ ਵਿੱਚ ਪੰਜਾਬੀ ਹੈ ਔਰ ਸਮਝੀ ਜਾਣ ਵਾਲੀ ਜ਼ੁਬਾਨ ਪੰਜਾਬੀ। ਚਾਰ ਸਾਡੇ ਸੂਬੇ ਨੇ, ਸਿੰਧ, ਬਲੋਚਿਸਤਾਨ, ਖੈਬਰ ਪਖਤੂਨਖਵਾ ਜਿਹੜਾ ਕਿ ਪਹਿਲੇ ਐਨ ਡਬਲਿਊ ਐਫ ਪੀ ਸੀ, ਔਰ ਪੰਜਾਬ। ਆਬਾਦੀ ਦੇ ਲਿਹਾਜ਼ ਨਾਲ ਪੰਜਾਬ ਸਭ ਤੋਂ ਵੱਡਾ ਸੂਬਾ ਹੈ।
ਹੂੰ
ਬਾਕੀ ਤਰ੍ਹਾਂ ਸੂਬਿਆਂ 'ਚ ਸਕੂਲਾਂ 'ਚ ਬੋਲੀ ਪੜ੍ਹਾਈ ਜਾਂਦੀ ਹੈ ਔਰ ਪੰਜਾਬ ਦੇ ਵਿੱਚ ਇਹ ਨਹੀਂ ਪੜ੍ਹਾਈ ਜਾਂਦੀ।
ਹੂੰ
ਜਦੋਂ ਇੱਕ ਸਿਸਟਮ ਦੇ ਵਿੱਚੋਂ ਤੁਸੀਂ ਬੋਲੀ ਕੱਢ ਦਿੱਤੀ, ਸਕੂਲਾਂ ਵਿੱਚੋਂ ਵੀ, ਦਫ਼ਤਰਾਂ ਵਿੱਚੋਂ ਵੀ, ਅਦਾਲਤਾਂ ਵਿੱਚੋਂ ਵੀ, ਪੱਤਰਕਾਰੀ ਵਿੱਚੋਂ ਵੀ, ਤੇ ਫਿਰ ਜ਼ਾਹਿਰ ਹੈ ਉਹ ਬੋਲੀ ਮਰਦੀ ਚਲੀ ਜਾਂਦੀ ਹੈ, ਉਹਦੇ ਲਿਖਾਰੀ ਨਜ਼ਰ ਨਹੀਂ ਆਉਂਦੇ। ਜਦੋਂ ਕੋਈ ਪੜ੍ਹਨ ਵਾਲਾ ਨਹੀਂ ਤਾਂ ਲਿਖੇਗਾ ਕੌਣ?
ਹੂੰ
ਸੋ ਅਸੀਂ ਜਿਹੜੇ ਇੱਥੇ ਕੋਈ ਥੋੜ੍ਹੇ ਜਿਹੇ ਲਿਖਾਰੀ ਸ਼ਾਇਰ ਅਦੀਬ ਹੈ ਵਾ ਪੰਜਾਬੀ ਦੇ, ਅਸੀਂ ਕਹਿ ਲਓ ਕਿ ਇੱਕ ਤਰ੍ਹਾਂ ਰੈਜ਼ਿਸਟੈਂਸ ਕਰ ਰਹੇ ਹਾਂ। ਸਾਨੂੰ ਅਗਰ ਨਹੀਂ ਵੀ ਪੜ੍ਹਨ ਵਾਲਾ ਲੱਭਦਾ, ਕਿਤਾਬ ਖਰੀਦਣ ਵਾਲਾ ਨਹੀਂ ਲੱਭਦਾ, ਅਸੀਂ ਫਿਰ ਵੀ ਆਪਣੀ ਬੋਲੀ 'ਚ ਲਿਖਣਾ।
ਹਾਲਾਂਕਿ ਹਰ ਰਾਈਟਰ ਦਾ ਇੰਨੀ ਕੁ ਹੱਕ ਬਣਦਾ ਕਿ ਉਹਨੂੰ ਪੜ੍ਹਿਆ ਜਾਵੇ ਜਾਂ ਉਹਦੀ ਕਿਤਾਬ ਖਰੀਦੀ ਜਾਵੇ। ਸੋ ਇਹ ਥੋੜ੍ਹਾ ਜਿਹਾ ਵੇਰਵਾ ਹੈ ਉਹਦਾ।
ਮੈਂ ਇਸ ਚੀਜ਼ ਤੇ ਆਉਣਾ ਚਾਹੁੰਦਾ ਸੀ। ਹੁਣ ਸਾਡੇ ਵੀ ਪੰਜਾਬ ਹਰਿਆਣਾ ਦਾ ਕਨਸੈਪਟ ਬਣਿਆ, ਪੰਜਾਬ ਦੇ ਵਿੱਚ ਪੰਜਾਬੀ ਪਹਿਲੀ ਕਲਾਸ ਤੋਂ ਪੜ੍ਹਨ ਨੂੰ ਮਿਲ ਜਾਂਦੀ ਆ। ਮੈਂ ਹਰਿਆਣੇ 'ਚ ਗਿਆ ਤਾਂ ਮੈਨੂੰ ਜਾ ਕੇ ਮਿਲੀ ਸੱਤਵੀਂ ਕਲਾਸ 'ਚ, ਛੇਵੀਂ 'ਚ ਇੰਗਲਿਸ਼ ਮਿਲੀ ਤੇ ਸੱਤਵੀਂ 'ਚ ਮੈਨੂੰ ਪੰਜਾਬੀ ਪੜ੍ਹਨ ਨੂੰ ਮਿਲੀ। ਤਾਂ ਸੱਤਵੀਂ ਤੱਕ ਜਾਂਦਾ ਜਾਂਦਾ ਬੱਚਾ ਬਾਰਾਂ ਤੇਰਾਂ ਸਾਲ ਦਾ ਹੋ ਗਿਆ ਤੇ ਉਦੋਂ ਉਦੋਂ ਊੜਾ ਐੜਾ ਸਿੱਖਣਾ ਤੇ ਉਦੋਂ ਉਸ ਨਾਲ ਜ਼ਬਾਨ ਨਾਲ ਮੈਚ ਕਰਨਾ, ਪਰ ਫਿਰ ਵੀ ਚੱਲ ਮਿਲੀ ਤਾਂ ਸਹੀ। ਹੁਣ ਤੁਸੀਂ ਇੱਥੇ ਜੇ ਜਿਹੜਾ ਕਹਿ ਰਹੇ ਹੋ ਵੀ ਇੱਥੇ ਪੰਜਾਬ ਦੇ ਵਿੱਚ ਸਕੂਲਾਂ 'ਚ ਪੰਜਾਬੀ ਨਹੀਂ, ਉਹ ਇੱਕ ਬਿਲਕੁਲ ਵੀ ਜਾਂ ਇਲੈਕਟਿਵ, ਸਿਲੈਕਟਿਵ ਜਾਂ ਕੋਈ ਕੰਪਲਸਰੀ ਇਦਾਂ ਦੇ ਵਿਸ਼ੇ ਦੇ ਤੌਰ ਦੇ ਉੱਤੇ ਵੀ ਨਹੀਂ ਹੈ?
ਇਲੈਕਟਿਵ ਦੇ ਤੌਰ ਤੇ ਥੋੜ੍ਹੀ ਜਿਹੀ ਇੰਟਰੋਡਿਊਸ ਕਰਾਈ ਗਈ ਹੈ। ਇਹ ਤੁਸੀਂ ਮੰਨ ਕੇ ਟੁਰੋ ਕਿ ਕੋਈ ਵੀ ਬੂਟਾ ਪੁੱਠਾ ਨਹੀਂ ਲੱਗ ਸਕਦਾ, ਕਿ ਜੜ ਉੱਤੇ ਹੋਵੇ ਔਰ ਟਾਹਣੀਆਂ ਥੱਲੇ ਹੋਣ, ਇੰਜ ਬੂਟਾ ਕਦੇ ਵੀ ਨਹੀਂ ਬਣਦਾ। ਬੀਂ ਪੈਂਦਾ ਤੇ ਉਹ ਫਿਰ ਬੂਟਾ ਬਣਦਾ। ਜਿਹੜਾ ਤੁਸੀਂ ਆਪਣੇ ਇਲਾਕੇ ਦੀ ਗੱਲ ਦੱਸ ਰਹੇ ਹੋ, ਉਹੀਓ ਸਾਡੇ ਇੱਥੇ ਵੇ ਕਿ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਤੁਸੀਂ ਪੰਜਾਬੀ ਇਲੈਕਟਿਵ ਦੇ ਤੌਰ ਤੇ ਤੇ ਰੱਖ ਸਕਦੇ ਹੋ, ਲੇਕਿਨ ਮਾਹੌਲ ਇੰਜ ਦਾ ਬਣਾ ਦਿੱਤਾ ਗਿਆ ਕਿ ਕੋਈ ਰੱਖਣ ਨੂੰ ਤਿਆਰ ਨਹੀਂ, ਕੋਈ ਪੜ੍ਹਾਉਣ ਨੂੰ ਤਿਆਰ ਨਹੀਂ, ਔਰ ਸਕੂਲ ਦੇ ਵਿੱਚ ਅਵੇਲੇਬਲ ਹੀ ਨਹੀਂ, ਟੀਚਰ ਹੀ ਅਵੇਲੇਬਲ ਨਹੀਂ, ਕਿਉਂਕਿ ਉਹਦੀ ਲੋੜ ਹੀ ਨਹੀਂ, ਕਿਸੇ ਨੇ ਰੱਖੀ ਨਹੀਂ ਤੇ ਉਹ ਫਿਰ ਸਰਕਾਰ ਕਿਉਂ ਰੱਖੇਗੀ ਟੀਚਰ? ਦਸਵੀਂ 'ਚ ਜਾ ਕੇ ਮੈਟ੍ਰਿਕ ਦੇ ਇਮਤਿਹਾਨਾਂ 'ਚ ਉਹ ਵੀ ਬੱਚੇ ਜਿਹੜੇ ਆਰਟਸ ਰੱਖਦੇ ਨੇ, ਜ਼ਿਆਦਾ ਸਾਇੰਸ ਪੜ੍ਹਦੇ ਨੇ, ਉਹ ਕਿਤੇ ਰੱਖ ਲੈਣ ਤੇ ਰੱਖ ਲੈਣ। ਉਸ ਤੋਂ ਬਾਅਦ ਫਿਰ ਤੁਸੀਂ ਐਫ ਏ ਦੇ ਵਿੱਚ ਵੀ ਰੱਖ ਸਕਦੇ ਹੋ, ਬੀ ਏ ਕਰ ਸਕਦੇ ਹੋ, ਪੀ ਐਚ ਡੀ ਵੀ ਕਰ ਸਕਦੇ ਹੋ ਪੰਜਾਬੀ 'ਚ, ਪੰਜਾਬੀ ਡਿਪਾਰਟਮੈਂਟ ਦੇ ਵਿੱਚ, ਜਿਹੜਾ ਕਿ ਪੰਜਾਬ ਯੂਨੀਵਰਸਿਟੀ 'ਚ ਵੀ ਹੈ, ਜੀ ਸੀ ਯੂ ਦੇ ਵਿੱਚ ਵੀ ਹੈ, Lahore College for Women University ਵਿੱਚ ਵੀ ਹੈ। ਇਹ ਸਾਰੀਆਂ ਲਾਹੌਰ ਦੀਆਂ ਯੂਨੀਵਰਸਿਟੀਆਂ ਨੇ, ਬਾਕੀ ਵੀ ਕੁਝ ਯੂਨੀਵਰਸਿਟੀਆਂ ਦੇ ਵਿੱਚ ਹੈ ਵੇ। ਲੇਕਿਨ ਮੁੱਦਾ ਇਹ ਵੇ ਕਿ ਉਹਨਾਂ ਸਾਰਿਆਂ ਦਾ ਕੀ ਜਿਨ੍ਹਾਂ ਨੇ ਪੀ ਐਚ ਡੀ ਨਹੀਂ ਕਰਨੀ ਪੰਜਾਬੀ 'ਚ, ਸਾਇੰਸ ਪੜ੍ਹਨੀ ਹੈ ਜਾਂ ਲਾਅ ਪੜ੍ਹਨਾ ਹੈ ਜਾਂ ਕੋਈ ਵੀ ਹੋਰ ਸ਼ੈ ਪੜ੍ਹਨੀ ਹੈ। ਯੂਨੈਸਕੋ ਇਹ ਕਹਿੰਦਾ ਕਿ ਤੁਸੀਂ ਆਪਣੇ ਬੱਚੇ ਨੂੰ ਅਗਰ ਮਾਂ ਬੋਲੀ 'ਚ ਪੜ੍ਹਾਉਂਦੇ ਹੋ ਤੇ ਉਹ ਜ਼ਿਆਦਾ ਬਿਹਤਰ ਰਿਜ਼ਲਟ ਦਿੰਦਾ, ਜ਼ਿਆਦਾ ਬਿਹਤਰ ਸਮਝਦਾ। ਇਹ ਦੁਨੀਆ ਸਾਰੀ ਦੇ ਐਜੂਕੇਸ਼ਨਿਸਟ ਵੀ ਕਹਿੰਦੇ ਨੇ, ਔਰ ਅਸੀਂ ਵੀ ਯੂ ਐਨ ਦਾ ਹਿੱਸਾ ਵਾਂ, ਯੂਨਾਈਟਿਡ ਨੇਸ਼ਨਸ ਦਾ ਹਿੱਸਾ ਵਾਂ, ਇੰਡੀਆ ਵੀ ਹਿੱਸਾ ਹੈ ਔਰ ਬਾਕੀ ਮੁਲਕ ਵੀ ਹਿੱਸਾ ਨੇ। ਉਸ ਯੂਨੈਸਕੋ ਦੇ ਚਾਰਟਰ ਦੀ ਇੱਥੇ ਇੰਪਲੀਮੈਂਟੇਸ਼ਨ ਨਹੀਂ ਹੁੰਦੀ ਪਈ। ਹਾਲਾਂਕਿ ਉਹਨਾਂ ਨੇ ਕਿਹਾ ਸੀ ਕਿ ਕੋਈ ਇੱਕ ਟਰਮ ਦਿੱਤੀ ਸੀ, ਇੱਕ ਪੀਰੀਅਡ ਦਿੱਤਾ ਸੀ ਕਿ ਇਹਨਾਂ ਵਰ੍ਹਿਆਂ ਦੇ ਵਿੱਚ ਬੱਚਿਆਂ ਨੂੰ ਉਹਨਾਂ ਦੀ ਮਾਂ ਬੋਲੀ 'ਚ ਪੜ੍ਹਾਇਆ ਜਾਏ ਜਾਂ ਉਹਦੇ ਨਾਲ ਜੋੜਿਆ ਜਾਏ, ਲੇਕਿਨ ਉਹ ਘੱਟੋ ਘੱਟ ਪੰਜਾਬ ਦੀ ਹੱਦ ਤੱਕ ਨਹੀਂ ਹੋਇਆ। ਬਾਕੀ ਸੂਬਿਆਂ ਦਾ ਮੈਂ ਤੁਹਾਨੂੰ ਦੱਸ ਦਿੱਤਾ ਕਿ ਉੱਥੇ ਪੜ੍ਹਾਇਆ ਜਾ ਰਿਹਾ। ਦੂਸਰਾ ਵੱਡਾ ਫੈਕਟਰ ਹੈ ਕਿ ਡੀਕੋਲੋਨਾਈਜੇਸ਼ਨ ਦਿਮਾਗਾਂ ਦੀ ਨਾ ਹੋ ਸਕੀ।
ਹੂੰ
ਮਸਲਨ ਅੱਜ ਵੀ ਤੁਸੀਂ ਗਾਣਾ ਕੋਈ ਸੁਣੋ ਤੇ ਗੋਰੀ ਨੇ ਫਲਾਣਾ ਕਰਤਾ ਤੇ ਜੱਟ ਜੱਟ ਨੂੰ ਗੋਰੀ ਲੱਭ ਗਈ ਤੇ ਗੋਰੀ ਨੂੰ ਜੱਟ ਲੱਭ ਗਿਆ।
ਹੂੰ
ਮੇਰਾ ਕਾਲਾ ਏ ਦਿਲਦਾਰ ਗੋਰਿਆਂ ਨੂੰ ਪਰਾਂ ਕਰੋ ਬਹੁਤ ਘੱਟ ਗਾਣਾ ਹੈ, ਜਾਂ ਕਣਕ ਬੰਨੀ ਜਿਹੜੀ ਬੀਬੀ ਉਹ ਮੈਨੂੰ ਸੋਹਣੀ ਲੱਗਦੀ, ਇਹਦਾ ਗਾਣਾ ਨਹੀਂ। ਗੋਰੇ ਨੇ ਤੁਹਾਨੂੰ ਆ ਇਹ ਦੱਸਿਆ ਕਿ ਵੀ ਜੋ ਤੁਸੀਂ ਪਾਇਆ ਨਾ ਪਹਿਰਾਵਾ, ਇਹ ਜਾਹਲ ਪੇਂਡੂ ਜਾਂ ਕੁਝ ਵੀ ਹੋਰ ਹੈ। ਹਾਲਾਂਕਿ ਤੁਹਾਡੇ ਚੈਨਲ ਦਾ ਨਾਂ ਪੇਂਡੂ ਹੈ, ਤੁਸੀਂ ਮਾਣ ਦੇ ਨਾਲ ਕਹਿੰਦੇ ਹੋ, ਲੇਕਿਨ ਉਹਨੂੰ ਗਾਲ ਬਣਾਇਆ ਗਿਆ। ਲਾਚਾ ਖੁੱਸਾ ਪੱਗ ਪਾਉਣਾ ਤੇ ਵੈਸੇ ਹੀ ਜਹਾਲਤ ਹੈ, ਇਹ ਬੋਲੀ ਵੀ ਬੁਰੀ ਹੈ, ਜੰਗਲੀਆਂ ਦੀ ਤੇ ਪਤਾ ਨਹੀਂ ਕਿਹਦੀ ਹੈ, ਤੁਹਾਡੇ ਰੰਗ ਵੀ ਕਾਲੇ ਨੇ, ਤੁਸੀਂ ਵੇਖਣ 'ਚ ਵੀ ਸੋਹਣੇ ਨਹੀਂ ਹੋ, ਬੀਬੀਆਂ ਕਰੀਮਾਂ ਲਾ ਲਾ ਚਿੱਟੀਆਂ ਹੋ ਰਹੀਆਂ। ਹਰ ਉਹ ਸ਼ੈ ਜਿਹੜੀ ਤੁਹਾਡੀ ਹੈ ਉਹਦੇ ਨਾਲ ਨਫ਼ਰਤ ਸਿਖਾ ਦਿੱਤੀ ਗਈ। ਉਹ ਨਫ਼ਰਤ ਇੰਨੀ ਪੱਕੀ ਹੋ ਗਈ, ਜਿਵੇਂ ਮੈਂ ਤੁਹਾਨੂੰ ਪਹਿਲੇ ਦੱਸਿਆ ਪਿਛਲੇ ਸਵਾਲ 'ਚ, ਕਿ ਦੋ ਸੌ ਸਾਲ ਲੱਗ ਗਏ ਗੋਰੇ ਦੇ ਦੌਰ ਤੋਂ ਲੈ ਕੇ ਹੁਣ ਤੱਕ।
ਹੂੰ ਹੂੰ
ਉਹ ਐਡਾ ਰਚ ਵਸ ਗਿਆ ਇੱਧਰ ਦੇ ਪੰਜਾਬੀਆਂ ਦੇ ਮਨਾਂ ਦੇ ਵਿੱਚ ਕਿ ਉਹ ਅੱਜ ਵੀ ਇਹੀ ਸਮਝਦੇ ਨੇ ਕਿ ਪੇਂਡੂਆਂ ਦੀ ਬੋਲੀ ਹੈ, ਜਾਂ ਮੈਂ ਆਪਣੇ ਬੱਚੇ ਨੂੰ ਅਗਰ ਇਹ ਸਿਖਾਈ ਤੇ ਉਹ ਦੁਨੀਆ 'ਚ ਕਿਤੇ ਪਿੱਛੇ ਰਹਿ ਜਾਏਗਾ।
ਹੂੰ ਹੂੰ
ਹਾਲਾਂਕਿ ਮੈਂ ਵੀ ਉਹਨਾਂ ਸਕੂਲਾਂ ਕਾਲਜਾਂ 'ਚ ਹੀ ਪੜ੍ਹਿਆ, ਉਰਦੂ ਮੈਂ ਵੀ ਬੋਲ ਲੈਂਦਾ, ਅੰਗਰੇਜ਼ੀ ਵੀ ਬੋਲ ਲੈਂਦਾ ਔਰ ਗ੍ਰੇਡ ਵੀ ਚੰਗੇ ਲਏ ਔਰ ਇੱਕ ਕਾਮਯਾਬ ਜਿੰਨਾ ਕੁ ਹੋ ਸਕਿਆ ਇਨਸਾਨ ਹੈ ਵਾਂ ਕਮਾਉਣ ਦੇ ਇਤਬਾਰ ਨਾਲ।
ਹੂੰ ਹੂੰ
ਲੇਕਿਨ ਜਿਹੜੀ ਡੀਕੋਲੋਨਾਈਜੇਸ਼ਨ ਦਿਮਾਗਾਂ ਦੀ ਹੋਣੀ ਸੀ, ਉਹ ਨਾ ਹੋ ਸਕੀ। ਉਹਦੇ ਕਰਕੇ ਜਦੋਂ ਸਾਰਾ ਮੁਆਸ਼ਰਾ ਹੀ, ਸਾਰਾ ਇਲਾਕਾ ਹੀ ਇੱਕ ਤਰੀਕੇ ਨਾਲ ਸੋਚਣ ਲੱਗ ਪਏ ਤੇ ਫਿਰ ਬੋਲੀ ਮਰਦੀ।
ਹੂੰ ਬਿਲਕੁਲ ਜੀ, ਬੜਾ ਸੁਣ ਕੇ ਸਾਡੇ ਰੌਂਗਟੇ ਖੜੇ ਹੋ ਰਹੇ ਆ। ਤੁਸੀਂ ਉੱਥੇ ਵਿਚਰ ਰਹੇ ਹੋ, ਅਸੀਂ ਇੱਕ ਬਗਾਨੀ ਧਰਤੀ ਆਸਟਰੇਲੀਆ ਤੇ ਹਾਂ ਜੀ, ਤੇ ਆਸਟਰੇਲੀਆ ਨੇ ਵੀ ਸਕੂਲਾਂ 'ਚ ਲਾਗੂ ਕਰਤੀ, ਤੇ ਆਸਟਰੇਲੀਆ 'ਚ ਵੀ ਇੱਥੋਂ ਤੱਕ ਆ ਗਿਆ ਵੀ ਤੁਸੀਂ ਜਦੋਂ ਮਰਜ਼ੀ ਸਕੂਲ ਖੋਲ੍ਹਣਾ ਚਾਹੁੰਦੇ ਆਪਣੀ ਲੈਂਗੁਏਜ ਦਾ, ਜਿੰਨਾ ਮਰਜ਼ੀ ਫੰਡ ਲਓ, ਸਰਕਾਰ ਫੰਡ ਦਿੰਦੀ ਆ, ਉਹ ਆਂਹਦੇ ਇਹਨੂੰ ਕਰੋ, ਪ੍ਰਫੁੱਲਤ ਕਰੋ ਤਾਂ ਕਿ ਤੁਹਾਡਾ ਜਿਹੜਾ ਸਕਿੱਲ ਵਧਣ, ਸਾਡਾ ਮਲਟੀ ਕਲਚਰਿਜ਼ਮ ਵਧੇ, ਸੱਭਿਆਚਾਰਕ ਦੂਰੀਆਂ ਵਖਰੇਵੇਂ ਦੂਰ ਹੋਣ, ਇੱਕ ਦੂਜੇ ਦੇ ਸੱਭਿਆਚਾਰ ਦੇ ਨਜ਼ਾਰੇ ਲਈਏ।
ਹੂੰ ਹੂੰ
ਇਹ ਆਸਟਰੇਲੀਆ ਵਰਗਾ ਮੁਲਕ ਜਾਂ ਹੋਰ ਬਹੁਤ ਸਾਰੇ ਸਾਰੇ ਜਿਹੜੇ ਬਾਹਰਲੇ ਮੁਲਕ ਕਰ ਰਹੇ ਆ। ਤੇ ਪਰ ਜਦੋਂ ਪੰਜਾਬ ਦੀ ਗੱਲ ਆਉਂਦੀ ਆ, ਅਸੀਂ ਤਾਂ ਦੋ ਕਰੋੜ ਲੋਕ ਜਾਂ ਢਾਈ ਕਰੋੜ ਲੋਕ ਐਵੇਂ ਦਾਅਵਾ ਕਰੀ ਜਾਂਦੇ ਆ ਵੀ ਅਸੀਂ ਪੰਜਾਬੀ ਆ। ਜਦੋਂ ਇੱਧਰ ਤੇਰਾਂ ਚੌਦਾਂ ਕਰੋੜ ਬੰਦਾ ਬੈਠਾ ਅਸਲੀ ਪੰਜਾਬੀ ਤੇ ਹੈ, ਤੇ ਉਹਨਾਂ ਨੂੰ ਆਪਣੀ ਬੋਲੀ ਤੋਂ ਵਾਂਝਾ ਕੀਤਾ ਜਾ ਰਿਹਾ।
ਹੂੰ
ਇਹ ਬਹੁਤ ਜਿਹੜੀ ਸਾਡੇ ਲਈ ਵੀ ਸੁਣਨ ਲਈ ਦੁਖਦਾਈ ਆ। ਤੁਸੀਂ ਪਿੰਡੇ ਤੇ ਝੱਲ ਰਹੇ ਹੋ, ਪਰ ਆਪਾਂ ਹਾਰਨ ਵਾਲੇ ਯੋਧੇ ਨਹੀਂ ਆ।
ਹੂੰ
ਪੰਜਾਬੀਆਂ ਦਾ ਇੱਕ ਇਹ ਵੀ ਖੂਨ ਦੇ ਵਿੱਚ ਹੈ। ਆਪਾਂ ਤਾਂ ਉਹ ਆ ਵੀ ਜਿੰਨਾ ਚਿਰ ਜਮਾਂ ਸਾਹ ਹੈਗਾ ਤੇ ਲੜਾਂਗੇ, ਤੇ ਲੜਦੇ ਵੀ ਰਹੇ ਆ, ਤੇ ਲੜ ਕੇ ਵਾਪਸ ਵੀ ਹੁੰਦੇ ਰਹੇ ਆ, ਆ ਕੇ ਫੇਰ ਮੋਰਚੇ ਤੇ ਜੱਚਦੇ ਰਹੇ ਆ। ਸੋ ਇਸ ਲਈ ਕੀ ਉਪਰਾਲੇ ਹੋ ਰਹੇ ਆ?
ਹਾਂਜੀ, ਨੈਗੇਟਿਵ ਪੱਖ ਤੇ ਤੁਹਾਨੂੰ ਵਿਖਾ ਦਿੱਤੇ ਗਏ ਨੇ, ਹੁਣ ਥੋੜ੍ਹਾ ਪੋਜ਼ੀਟਿਵ ਦੱਸੀਏ ਕਿ ਇੱਥੇ ਬਹੁਤ ਜ਼ਿਆਦਾ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਕਿ ਪ੍ਰਾਈਵੇਟਲੀ, ਪ੍ਰਾਈਵੇਟਲੀ ਤੋਂ ਮੁਰਾਦ ਹੈ ਕਿ ਸਰਕਾਰ ਜ਼ਾਹਿਰ ਉਹਨਾਂ ਨੂੰ ਸਪੋਰਟ ਨਹੀਂ ਕਰਦੀ, ਅਸੀਂ ਆਪਣੇ ਹੀ ਖਰਚੇ 'ਤੇ ਸਾਰਾ ਕੁਝ ਕਰਦੇ ਹਾਂ ਮਾਂ ਬੋਲੀ ਵਾਸਤੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਸੋ ਹਾਲੇ ਤੱਕ ਦੀਆਂ ਅਚੀਵਮੈਂਟਸ ਕੁਝ ਇਸ ਤਰ੍ਹਾਂ ਨੇ ਕਿ ਇੱਕ ਤਾਂ ਸਵਾਲ ਸ਼ੁਰੂ ਹੋ ਗਿਆ, ਭਾਵੇਂ ਉਹਦੇ ਖਿਲਾਫ ਹੀ ਗੱਲ ਹੋ ਰਹੀ ਹੈ ਪੰਜਾਬੀ ਦੇ, ਲੇਕਿਨ ਪਹਿਲੇ ਇਹ ਸਵਾਲ ਵੀ ਨਹੀਂ ਸੀ।
ਹੂੰ ਹੂੰ
ਹਰ ਕੋਈ ਉਰਦੂ ਪੜ੍ਹ ਰਿਹਾ, ਠੀਕ ਹੈ, ਸਿੱਖ ਰਿਹਾ, ਅੰਗਰੇਜ਼ੀ ਸਿੱਖ ਰਿਹਾ ਔਰ ਬਸ।
ਹੂੰ
ਹੁਣ ਥੋੜ੍ਹਾ ਥੋੜ੍ਹਾ ਸਵਾਲ ਇੱਕ 'ਤੇ ਟੁਰਿਆ।
ਹੂੰ
ਦੂਜਾ ਹੈ ਕਿ ਅਸੀਂ ਪੰਜਾਬ ਸਰਕਾਰ ਤੋਂ ਇਹ ਮਨਵਾਉਣ 'ਚ ਰਾਜ਼ੀ ਹੋ ਗਏ ਕਿ ਪੰਜਾਬ ਦਾ ਕੋਈ ਕਲਚਰ ਹੈ।
ਹੂੰ
ਪੰਜਾਬ ਕਲਚਰ, ਪੰਜਾਬੀ ਕਲਚਰ ਡੇ ਜਿਹੜਾ ਹੈ, ਉਹ ਸਰਕਾਰ ਵੱਲੋਂ ਅੱਜ ਤੋਂ ਕੋਈ ਦੋ ਜਾਂ ਤਿੰਨ ਸਾਲ ਪਹਿਲੇ ਮੇਰਾ ਖਿਆਲ ਹੈ ਅਪਰੂਵ ਕਰਵਾਇਆ ਗਿਆ।
ਹੂੰ ਹੂੰ
ਉਹਦਾ ਫਾਇਦਾ ਸਾਨੂੰ ਇਹ ਹੈ ਕਿ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਪੰਜਾਬ ਦੇ ਜਿੰਨੇ ਸਕੂਲ ਨੇ ਉਹ ਚੌਦਾਂ ਤਰੀਕ ਨੂੰ ਪੰਜਾਬੀ ਕਲਚਰ ਡੇ ਮਨਾਉਣਗੇ।
ਹੂੰ
ਚਲੋ ਕਿਸੇ ਬਹਾਨੇ ਕੋਈ ਨਿੱਕੇ ਨਿੱਕੇ ਬਾਲ ਲਾਚੇ ਬੰਨ੍ਹ ਕੇ ਆ ਗਏ ਜਾਂ ਸ਼ੁਰੂ 'ਚ ਚੱਜ ਵੀ ਨਹੀਂ ਬੱਚਿਆਂ ਨੂੰ, ਲੇਕਿਨ ਇਹ ਵੱਧਦੀ ਜਾਏਗੀ ਸ਼ਾਇਦ।
ਹੂੰ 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 ਹੂੰ
ਇੱਕ ਤਾਂ ਹੋ ਗਿਆ ਉਹ। ਦੂਸਰਾ, ਅਸੀਂ ਲਾਹੌਰ ਹਾਈ ਕੋਰਟ ਦੇ ਵਿੱਚ ਕੇਸ ਕੀਤਾ ਸੀ।
ਹੂੰ ਹੂੰ
ਲੀਗਲ ਤਰੀਕੇ ਦੇ ਨਾਲ ਅਸੀਂ ਚੱਲਣਾ ਚਾਹ ਰਹੇ ਹਾਂ ਔਰ ਬਾਏ the law ਚੱਲਣਾ ਚਾਹ ਰਹੇ ਹਾਂ, ਕੋਈ ਮਤਲਬ ਹਥਿਆਰ ਕੋਈ ਨਹੀਂ ਸਾਡੇ ਹੱਥ 'ਚ, ਕਲਮ ਦੀ ਤਾਕਤ ਹੈ, ਤੁਹਾਡੇ ਵਰਗੇ ਦੋਸਤਾਂ ਦੀ ਤਰ੍ਹਾਂ ਸੋਸ਼ਲ ਮੀਡੀਆ ਦੀ ਤਾਕਤ ਹੈ, ਹੋਰ ਕੋਈ ਨਹੀਂ ਸਾਡੇ ਨਾਲ।
ਹੂੰ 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 ਹੂੰ
ਉਹ ਕੇਸ ਦਾ ਫੈਸਲਾ ਵੀ ਸਾਡੇ ਹੱਕ 'ਚ ਹੋਇਆ ਔਰ ਇਹ ਵੀ ਇਸ ਗੱਲ ਨੂੰ ਵੀ ਕੋਈ ਸੱਤ ਇੱਕ ਸਾਲ ਤੇ ਹੋ ਹੀ ਗਏ ਹੋਣੇ ਨੇ, ਲੇਕਿਨ ਉਹਦੀ ਇੰਪਲੀਮੈਂਟੇਸ਼ਨ ਨਾ ਤੇ ਪੰਜਾਬ 'ਚ ਹੋਈ।
ਵਾਹ। ਹੂੰ ਹੂੰ
ਉਸ ਫੈਸਲੇ ਦੇ ਮੁਤਾਬਕ ਪੰਜਾਬ ਅਸੈਂਬਲੀ ਦੇ ਵਿੱਚ ਬਿੱਲ ਪੇਸ਼ ਕੀਤਾ ਜਾਣਾ ਸੀ ਔਰ ਉਹਦੇ 'ਤੇ ਬਹਿਸ ਹੋਣੀ ਸੀ, ਵੋਟਿੰਗ ਹੋਣੀ ਸੀ, ਫਿਰ ਵੋਟਾਂ ਦੇ ਹਿਸਾਬ ਨਾਲ ਉਹ ਫੈਸਲਾ ਹੋਣਾ ਸੀ ਕਿ ਪੰਜਾਬੀ ਲਾਗੂ ਹੋਵੇ ਜਾਂ ਨਾ ਹੋਵੇ।
ਹੂੰ ਹੂੰ
ਲੇਕਿਨ ਉਹਦਾ ਪਹਿਲਾ ਡਰਾਫਟ ਵੀ ਹਾਲੇ ਤੱਕ ਪੰਜਾਬ ਅਸੈਂਬਲੀ ਦੇ ਵਿੱਚ ਨਹੀਂ।
ਹੂੰ ਹੂੰ
ਅਸੈਂਬਲੀ ਨੂੰ ਤੁਸੀਂ ਸ਼ਾਇਦ ਕੁਝ ਹੋਰ ਕਹਿੰਦੇ ਹੋ,
ਨਹੀਂ, ਅਸੈਂਬਲੀ ਵੀ ਕਹਿ ਦਿੰਦੇ ਹਾਂ ਅਸੀਂ, ਹਾਂ ਵਿਧਾਨ ਸਭਾ ਕਹਿ ਦਿੰਦੇ ਹਾਂ ਅਸੀਂ।
ਹਾਂ, ਵਿਧਾਨ ਸਭਾ। ਅਤੇ ਉਸ ਤੋਂ ਬਾਅਦ ਇੱਕ ਰੀਸੈਂਟਲੀ ਕਰਾਰਦਾਦ ਮਨਜ਼ੂਰ ਹੋਈ ਹੈ। ਕਰਾਰਦਾਦ ਇੰਝ ਹੀ ਹੈ ਕਿ ਤੁਸੀਂ ਫਰਜ਼ ਕਰੋ ਕਿ ਜੀ ਇਸਰਾਇਲ ਦੇ ਖਿਲਾਫ ਹੋ ਤੁਸੀਂ ਔਰ ਇਸ ਫਲਸਤੀਨ ਦੇ ਹੱਕ 'ਚ ਕਰਾਰਦਾਦ ਪਾਸ ਕਰ ਦਿੰਦੇ ਹੋ।
ਹੂੰ ਹੂੰ
ਪਾਸ ਤੇ ਹੋ ਗਈ, ਲੇਕਿਨ ਉਹਦੀ ਦਾ ਕੋਈ ਲੀਗਲ ਵਰਥ ਨਹੀਂ ਬਣਦੀ, ਯਾਨੀ ਇਸਰਾਇਲ ਉਹੀ ਕਰ ਰਿਹਾ ਤਾਕਤਾਂ ਦੇ ਜ਼ਰੀਏ ਔਰ ਫਲਸਤੀਨ ਦੇ ਨਾਲ ਮੰਦਾ ਹੋ ਰਿਹਾ।
ਹੂੰ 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 ਹੂੰ
ਉਸੇ ਤਰ੍ਹਾਂ ਦੀ ਇੱਥੇ ਪੰਜਾਬ ਅਸੈਂਬਲੀ 'ਚ ਇਸੇ ਵਰੇ ਦੋ ਹਜ਼ਾਰ ਚੌਵੀ ਦੇ ਵਿੱਚ, ਪਿਛਲੇ ਵਰੇ ਕਹਿ ਲਓ, ਹੋਈ ਹੈ, ਜਿਹਦੇ ਵਿੱਚ ਕੌਮੀ ਸੂਬਾਈ ਅਸੈਂਬਲੀ ਦੇ ਸਾਰੇ ਮੈਂਬਰਸ ਜਿਹੜੇ ਨੇ ਬਿਲਾ ਕਿਸੇ ਦੀ ਮਤਲਬ ਆਪੋਜ਼ਿਟ ਵੋਟ ਨਹੀਂ ਆਇਆ, ਉਹਨਾਂ ਕਿਹਾ ਕਿ ਲਾਗੂ ਕੀਤੀ ਜਾਏ।
ਹੂੰ ਹੂੰ ਹੂੰ
ਲੇਕਿਨ ਹੁਣ ਅਗਰ ਇਹ ਬਿੱਲ ਪੇਸ਼ ਕੀਤਾ ਗਿਆ, ਕਾਨੂੰਨ ਬਣਿਆ, ਤਾਂ ਫਿਰ ਪੰਜਾਬੀ ਲਾਗੂ ਹੋ ਸਕੇਗੀ। ਸੋ ਦੋ ਚਾਰ ਪੱਖ ਹੋ ਗਏ, ਇੱਕ ਤਾਂ ਕਲਚਰ ਡੇ ਦਾ ਮੰਨਿਆ ਜਾਣਾ, ਦੂਜਾ ਕਰਾਰਦਾਦ ਦਾ ਮਨਜ਼ੂਰ ਹੋਣਾ, ਤੀਸਰਾ ਸੀ ਆਪਣੀ ਲੋਹੜੀ ਔਰ ਵਿਸਾਖੀ, ਜਿਹੜੀ ਕਿ ਕਿਸੇ ਧਰਮ ਦਾ ਉਹ ਇਵੈਂਟ ਨਹੀਂ ਹੁੰਦਾ, ਉਹ ਪੰਜਾਬੀਆਂ ਦਾ ਇੱਕ ਕਹਿ ਲਓ ਕਿ ਰਹਿਤਲੀ ਤਿਉਹਾਰ ਹੈ, ਉਹਨੂੰ ਮੌ ਮੌਸਮੀ ਜੀ ਉਹਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ।
ਹੂੰ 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 ਬਿਲਕੁਲ ਜੀ, ਬਿਲਕੁਲ। ਮੌਸਮ ਦਾ, ਮੌਸਮੀ ਜਾਂ ਫਸਲਾਂ ਨਾਲ ਜੁੜਿਆ ਹੋਇਆ।
ਔਰ ਇਹ ਸਾਨੂੰ ਕਿੰਨੇ ਹੀ ਵਰੇ ਲੱਗ ਗਏ ਨੇ, ਕਿ ਪੰਦਰਾਂ ਕੁ ਵਰੇ ਲੱਗ ਗਏ ਨੇ। ਅਸੀਂ ਛੋਟੇ ਜਿਹੇ ਆਪਣੇ ਹੀ ਇੱਕ ਸੇਵਕ ਦੇ ਘਰ ਦੀ ਛੱਤ 'ਤੇ ਜਿਵੇਂ ਅੱਗ ਬਾਲ ਕੇ ਅਤੇ ਮੂੰਗਫਲੀ ਖਾ ਕੇ ਕਿਹਾ ਜੀ ਇਹ ਲੋਹੜੀ ਹੈ, ਫੋਟੋਆਂ ਸ਼ੋਟੋਆਂ ਲਾ ਦਿੱਤੀਆਂ।
ਹੂੰ
ਲੋਕੀ ਪੁੱਛਣ ਇਹ ਕੀ ਕਰਦੇ ਹੋ, ਬੜੇ ਬੜੇ ਫਤਵੇ ਵੀ ਆਏ, ਤੁਸੀਂ ਹੁਣ ਹਿੰਦੂ ਹੋ ਚੱਲੇ ਹੋ, ਤੁਸੀਂ ਹੁਣ ਸਿੱਖ ਹੋ ਚੱਲੇ ਹੋ।
ਹੂੰ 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 ਹੂੰ
ਮਤਲਬ ਇੱਕ ਮੂੰਗਫਲੀ ਖਾਣ ਨਾਲ ਔਰ ਅੱਗ ਸੇਕਣ ਨਾਲ ਧਰਮ ਬਦਲੀ ਜਾ ਰਹੇ ਨੇ ਲੋਕ। ਫਿਰ ਦੁੱਲਾ ਭੱਟੀ ਕੌਣ ਹੈ ਕਿਸੇ ਨੂੰ ਨਹੀਂ ਪਤਾ, ਉਹ ਸਮਝਾਇਆ।
ਹੂੰ ਹੂੰ ਹੂੰ
ਸੁੰਦਰ ਮੁੰਦਰੀ ਦੀ ਕਹਾਣੀ ਕੀ ਹੈ, ਵਿਸਾਖੀ ਕਿਉਂ ਮਨਾਈ ਜਾਂਦੀ ਹੈ, ਇਹਦੇ ਵਿੱਚ ਸਿੱਖ ਧਰਮ ਦਾ ਕਿਵੇਂ ਇੱਕ ਉਹ ਸਿਲਸਿਲਾ ਜੁੜ ਜੁੜਦਾ ਹੈ।
ਹੂੰ ਹੂੰ
ਜਾਂ ਜਦੋਂ ਅਸੀਂ ਲੋਹੜੀ ਮਨਾਵਾਂਗੇ ਕਮਾਦ ਦੀ, ਗੰਨੇ ਦੀ, ਕਿਸਾਨੀ ਦੀ ਗੱਲ ਹੋਵੇਗੀ।
ਹੂੰ
ਜਦੋਂ ਅਸੀਂ ਵਿਸਾਖੀ ਮਨਾਵਾਂਗੇ ਫਿਰ ਕਣਕ ਦੀ ਗੱਲ, ਕਿਸਾਨੀ ਦੀ ਗੱਲ ਹੋਵੇਗੀ।
ਹੂੰ ਹੂੰ
ਔਰ ਅੱਸੀ ਫੀਸਦ ਲੋਕ, ਅੱਸੀ ਪ੍ਰਤੀਸ਼ਤ ਲੋਕ ਅੱਜ ਵੀ ਕਿਸਾਨੀ ਦੇ ਨਾਲ ਜੁੜੇ ਨੇ ਇਸ ਪੰਜਾਬ ਦੇ ਵਿੱਚ ਵੀ, ਔਰ ਉੱਧਰ ਦੇ ਹਾਲਾਤ ਤੇ ਸਾਡੇ ਤੱਕ ਪਹੁੰਚਦੇ ਨੇ, ਆਤਮ ਹੱਤਿਆ ਹੁੰਦੀ ਹੈ, ਜ਼ਮੀਨ ਜ਼ਹਿਰੀ ਹੋਈ, ਪਾਣੀ ਜ਼ਹਿਰੀ ਹੋਇਆ।
ਹੂੰ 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 ਬਿਲਕੁਲ ਜੀ, ਬਿਲਕੁਲ ਬਿਲਕੁਲ।
ਸੋ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤਿਉਹਾਰ ਸਿਰਫ ਤਿਉਹਾਰ ਨਹੀਂ, ਨੱਚਣਾ ਗਾਣਾ ਨਹੀਂ, ਇਹ ਤੁਹਾਡੇ ਮਸਾਇਲ ਦੇ ਨਾਲ ਜੁੜੇ ਹੋਏ ਤਿਉਹਾਰ ਨੇ, ਤੁਹਾਡੀਆਂ ਫਸਲਾਂ ਨਾਲ, ਤੁਹਾਡੀ ਬੋਲੀ ਸੱਭਿਆਚਾਰ ਨਾਲ।
ਹੂੰ ਹੂੰ ਜੀ ਜੀ ਜੀ।
ਉਹ ਇਸ ਵਾਰੀ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਮਨਾਇਆ ਗਿਆ।
ਹੂੰ
ਪ੍ਰਾਈਵੇਟਲੀ ਲੋਕਾਂ ਨੇ ਆਪਣੇ ਆਪਣੇ ਥਾਂ 'ਤੇ ਅਰੇਂਜਮੈਂਟਸ ਕੀਤੀਆਂ, ਲੋਹੜੀ ਮਨਾਈ ਗਈ।
ਜੀ ਜੀ।
ਉਹ ਅਗਲੇ ਵਰਿਆਂ 'ਚ ਹੋਰ ਵੱਧਦੀ ਜਾਏਗੀ ਔਰ ਅਸੀਂ ਉਹ ਚਾਨਣ ਵੇਖਾਂਗੇ ਜਿਹਦੇ ਲਈ ਤੁਸੀਂ ਵੀ ਔਰ ਅਸੀਂ ਰਲ ਕੇ ਕੋਸ਼ਿਸ਼ ਕਰ ਰਹੇ ਹਾਂ।
ਹੂੰ ਹੂੰ ਹੂੰ। ਨਹੀਂ ਨਹੀਂ, ਮੈਨੂੰ ਵੀ ਮੇਰੇ ਤੱਕ ਖਬਰਾਂ ਪਹੁੰਚੀਆਂ ਜੀ, ਬਹੁਤ ਵਧੀਆ ਲੱਗਿਆ ਸੀ। ਪਿੱਛੇ ਜੇ ਵੀ ਨਜ਼ੀਰ ਅਹਿਮਦ ਜੋਈਆ ਹੋਰਾਂ ਨਾਲ ਇਸ ਵਿਸ਼ੇ 'ਤੇ ਗੱਲਬਾਤ ਕੀਤੀ ਲੋਹੜੀ ਦੇ ਮਾਮਲੇ 'ਚ, ਬੜਾ ਵਧੀਆ ਲੱਗਿਆ ਸਾਨੂੰ ਵੀ ਜਦੋਂ ਇੱਦਾਂ ਸਾਂਝੇ ਤਿਉਹਾਰ ਸੀ ਅਤੇ ਉਸ ਫੇਰ ਦੁਬਾਰੇ ਜਿਹੜੇ ਜਗਣ ਲੱਗੇ ਆ ਤਾਂ ਚਾਨਣ ਤਾਂ ਹੋਣਾ ਹੀ ਆ ਸਾਡੇ ਤਾਈਂ ਵੀ।
ਦੇਖੋ, ਇੱਕ ਤਾਂ ਇਹ ਬਹੁਤ ਵਧੀਆ ਮੈਨੂੰ ਸੁਣ ਕੇ ਲੱਗਿਆ ਵੀ ਜੇ ਪਾਰਲੀਮੈਂਟ 'ਚ ਗੂੰਜੀ ਆ ਗੱਲ, ਇੱਕ ਇੱਕ ਨਾ ਇੱਕ ਦਿਨ ਤਾਂ ਉਹ ਸਿਰੇ ਲੱਗੂਗੀ। ਇਹ ਤਾਂ ਹੈ ਨਹੀਂ ਵੀ ਉੱਥੇ ਗੂੰਜ ਕੇ ਗੱਲ ਦਬੀ ਰਹਿ ਜੂਗੀ, ਉਹ ਹੋ ਜੂਗਾ। ਸੋ ਇਹ ਪੋਜ਼ਿਟਿਵ ਪੱਖ ਜਾਣ ਕੇ ਸਕੂਨ ਮਿਲਿਆ। ਹੁਣ ਮੈਂ ਥੋੜਾ ਜਿਹਾ ਕਿਤੇ ਨਾ ਕਿਤੇ ਆਵਾਮ 'ਚ ਆਵਾਮ ਤੇ ਆਉਣਾ। ਦੇਖੋ, ਕਈ ਵਾਰੀ ਅਸੀਂ ਕੀ ਕਰਦੇ ਆ ਨਾ, ਅਸੀਂ ਕਸੂਰ ਸਰਕਾਰਾਂ ਤੇ ਕੱਢਣ ਲੱਗੇ ਮਿੰਟ ਇੱਕ ਲਾਉਣੇ ਆ ਤੇ ਅਸੀਂ ਆਪ ਨਹੀਂ ਕਰਦੇ। ਸਾਡੇ ਤਾਂ ਇਹ ਹੁੰਦਾ ਵੀ ਸਾਡਾ ਮੁੱਖ ਮੰਤਰੀ, ਜੇ ਸਾਡੀ ਗਲੀ ਦੀ ਨਾਲੀ ਬੰਦ ਆ ਤੇ ਅਸੀਂ ਕਹਿੰਦੇ ਸਾਡਾ ਮੁੱਖ ਮੰਤਰੀ ਆ ਕੇ ਸਾਫ਼ ਕਰਕੇ ਜਾਵੇ, ਜਾਂ ਸਾਡਾ ਐਮ ਸੀ ਜਾਂ ਕੌਂਸਲਰ ਜਾਂ ਐਮ ਐਨ ਏ, ਜੋ ਵੀ ਤੁਸੀਂ ਕਹਿੰਦੇ ਹੋ, ਉਹ ਆ ਕੇ ਗਲੀ ਬਣਾ ਕੇ ਜਾਵੇ, ਉਹ ਸਾਫ਼ ਕਰਕੇ ਜਾਵੇ, ਉਹ ਸਾਡਾ ਕਾਗਜ਼ ਚੱਕ ਕੇ ਜਾਵੇ, ਉਹੀ ਸਾਡੇ ਮਸਲਿਆਂ ਦਾ ਹੱਲ ਕਰੇ। ਅਸੀਂ ਵੋਟ ਪਾਈ ਆ ਉਹਨੂੰ। ਅਸੀਂ ਸਾਡੀ ਇੱਕ ਆਮ ਆਵਾਮ ਦੀ ਆਮ ਇਹ ਇੱਕ ਸੋਚ ਬਣ ਚੁੱਕੀ ਹੈ, ਮੈਂਟੈਲਿਟੀ ਆ, ਸੋਚ ਆ। ਹੁਣ ਗੱਲ ਇਹ ਆ ਵੀ ਜਿਹੜੀ ਪੰਜਾਬੀ ਦੀ ਗੱਲ ਆ, ਪੰਜਾਬੀ ਲਾਗੂ ਕਰਨ ਦੀ, ਉਹ ਗੱਲ ਤਾਂ ਹੋਣੀ ਹੈ ਘਰਾਂ ਚੋਂ, ਪਰਿਵਾਰਾਂ ਚੋਂ, ਫੈਮਲੀਆਂ ਚੋਂ। ਅਸੀਂ ਬਹੁਤ ਚਿਰ ਪਹਿਲਾਂ ਆਸਟ੍ਰੇਲੀਆ ਦੇ ਵਿੱਚ ਅਸੀਂ ਇੱਕ ਮੁਹਿੰਮ ਚਲਾਈ ਵੀ ਭਾਈ ਆਪਾਂ ਸੰਸਸ ਦੇ ਵਿੱਚ ਘਰੇ ਬੋਲੀ ਜਾਣ ਵਾਲੀ ਭਾਸ਼ਾ ਨੂੰ ਪੰਜਾਬੀ ਲਿਖੀਏ, ਉਹਦੇ ਨਾਲ ਅਸੀਂ ਛੋਟੇ ਨਹੀਂ ਹੁੰਦੇ। ਬਹੁਤ ਸਾਰਿਆਂ ਨੇ ਕਿਹਾ, ਕੁਝ ਕੁ ਬੀਬੀਆਂ ਨੇ ਇਸ ਚੀਜ਼ 'ਚ ਉਹਨਾਂ ਨੂੰ ਲੱਗਿਆ ਵੀ ਸਾਡਾ ਕਿਤੇ ਐਂ ਲੱਗੂਗਾ ਵੀ ਅਸੀਂ ਸਾਡਾ ਸਟੇਟਸ ਛੋਟਾ ਜੇ ਅਸੀਂ ਲਿਖਤਾ ਵੀ ਸਾਡੇ ਘਰੇ ਤਾਂ ਅੰਗਰੇਜ਼ੀ ਨਹੀਂ ਬੋਲਣੀ ਆਉਂਦੀ ਸਾਨੂੰ, ਉਹਨਾਂ ਨੇ ਅੰਗਰੇਜ਼ੀ ਲਿਖੀ। ਪਰ ਉਹਨਾਂ ਨਾਲ ਜਦੋਜਹਿਦ ਕੀਤੀ, ਅਸੀਂ ਲਿਖਿਆ, ਬੋਲਿਆ, ਸਭ ਕੁਝ ਕੀਤਾ। ਮੈਂ ਤਾਂ ਇੱਥੋਂ ਤੱਕ ਵੀ ਲਿਖਿਆ ਵੀ ਮਾਂ ਬੋਲੀ ਨੂੰ ਮਾਂ ਤੋਂ ਹੀ ਖਤਰਾ ਜਦੋਂ ਹੈ। ਹੁਣ ਤੁਸੀਂ ਕੀ ਸੋਚਦੇ ਹੋ, ਇੱਥੇ ਜਿਹੜੀ ਆਮ ਆਵਾਮ ਆ, ਉਹਨਾਂ ਪਰਿਵਾਰਾਂ ਦੇ ਵਿੱਚ ਕੀ ਮਾਹੌਲ ਆ, ਜਾਂ ਜਿਹੜੀ ਅੱਜ ਦੀ ਮਾਂ ਕੀ ਉਹ, ਕਿਉਂਕਿ ਜੜ ਉੱਥੋਂ ਸਹੀ ਹੋਣੀ ਆ, ਮਾਂ ਤੋਂ ਦਰੁਸਤ ਹੋਣੀ ਆ।
ਵੇਖੋ, ਇਹਦੇ ਦੋ ਰੰਗ ਨੇ ਇਸ ਸਵਾਲ ਦੇ ਵਿੱਚ, ਦੋ ਪਰਸਪੈਕਟਿਵ ਨੇ। ਇੱਕ ਪਰਸਪੈਕਟਿਵ ਤੇ ਇਹ ਵੇ ਕਿ ਜੀ ਅਸੀਂ ਦੁੱਧ ਧੁੱਤੇ ਤੇ ਨਹੀਂ ਆ, ਅਸੀਂ ਆਪਣੇ ਬੱਚਿਆਂ ਨਾਲ, ਬਾਲਾਂ ਨਾਲ ਅਗਰ ਬੋਲ ਹੀ ਨਹੀਂ ਰਹੇ ਤੇ ਅਸੀਂ ਸਰਕਾਰਾਂ ਤੋਂ ਕੀ ਮੰਗ ਕਰਨੀ?
ਨਹੀਂ,
ਠੀਕ ਹੈ, ਇੱਕ ਤੇ ਇਹ ਰੰਗ ਬਣਦਾ ਹੈ ਕਿ ਸਾਨੂੰ ਆਪਣੇ ਤੌਰ ਤੇ ਸ਼ਊਰ ਹੋਣਾ ਚਾਹੀਦਾ ਇਸ ਗੱਲ ਦਾ। ਦੂਸਰਾ ਪਰਸਪੈਕਟਿਵ ਜਿਹੜੇ ਕੁਝ ਲੋਕ ਦਿੰਦੇ ਨੇ, ਉਹ ਕਹਿੰਦੇ ਨੇ ਇਹ ਵਿਕਟਮ ਬਲੇਮਿੰਗ ਹੈ। ਮੈਂ ਉਹਨਾਂ ਦਾ ਪਰਸਪੈਕਟਿਵ ਦੱਸ ਰਿਹਾ। ਉਹ ਕਹਿ ਰਹੇ ਨੇ ਦੋ ਸੌ ਸਾਲ ਤੋਂ ਬੋਲੀ ਬੈਨ ਕੀਤੀ, ਦਿਮਾਗਾਂ 'ਚ ਵਾੜਿਆ ਕਿ ਤੁਸੀਂ ਇਹ ਜਾਹਲਾਂ ਦੀ ਬੋਲੀ ਹੈ। ਤੀਸਰਾ ਕਿ ਇਕਨੋਮੀ ਨਾਲ ਨਹੀਂ ਜੁੜੀ ਕੋਈ ਬੋਲੀ, ਅਗਰ ਤੁਸੀਂ ਸਿੱਖ ਰਹੇ ਹੋ ਔਰ ਉਹਦਾ ਉਹਦਾ ਮੁੱਲ ਹੀ ਨਹੀਂ ਪੈ ਰਿਹਾ। ਦੂਸਰਾ ਹੈ ਕਿ ਤੁਸੀਂ ਅਗਰ ਕਿਸੇ ਬੈਂਕ 'ਚ ਜਾਂਦੇ ਹੋ, ਕਿਸੇ ਪੀਜ਼ਾ ਸ਼ਾਪ 'ਚ ਜਾਂਦੇ ਹੋ, ਕਿਸੇ ਵੀ ਥਾਂ ਤੇ ਜਾਂਦੇ ਹੋ ਔਰ ਉੱਥੇ ਬੋਲੀ ਬੋਲਦੇ ਹੋ ਔਰ ਅਗਰ ਅੱਗੋਂ ਬੇਇੱਜ਼ਤੀ ਹੋਈ ਹੋ ਰਹੀ ਹੈ ਜਾਂ ਤੁਹਾਨੂੰ ਸਰਵ ਕਰਨ ਵਾਲੇ ਵੀ ਉਸ ਤਰ੍ਹਾਂ ਨਹੀਂ ਟਰੀਟ ਕਰਦੇ ਪਏ ਜਿਵੇਂ ਉਰਦੂ ਬੋਲ ਅੰਗਰੇਜ਼ੀ ਬੋਲਣ ਵਾਲੇ ਨੂੰ ਕਰਦੇ ਨੇ, ਤੇ ਇਹ ਆਮ ਲੋਕਾਂ ਲਈ ਘਾਟੇ ਦਾ ਸੌਦਾ ਹੈ। ਹਰ ਕੋਈ ਕ੍ਰਾਂਤੀਕਾਰੀ ਨਹੀਂ ਹੈ, ਹਰ ਕੋਈ ਨਜ਼ਰੀਆਤੀ ਨਹੀਂ ਹੈ, ਉਹਨੂੰ ਤੇ ਇੱਜ਼ਤ ਚਾਹੀਦੀ ਹੈ, ਉਹਨੂੰ ਸਕੂਨ ਅਮਨ ਚਾਹੀਦਾ ਹੈ। ਇੱਥੇ ਬਾਰ-ਬਾਰ ਸਰਕਾਰ ਇਸ ਕਰਕੇ ਆਉਂਦੀ ਹੈ, ਜਿਵੇਂ ਮੈਂ ਤੁਹਾਨੂੰ ਕਲਚਰ ਡੇ ਦਾ ਦੱਸਿਆ ਕਿ ਉਹਨਾਂ ਦੀ ਇੱਕ ਘੁੱਗੀ ਮਾਰਨ ਨਾਲ ਪੂਰੇ ਸਕੂਲਾਂ 'ਚ ਕਲਚਰ ਡੇ ਮਨਾਇਆ ਗਿਆ। ਅਸੀਂ ਕਿੰਨੇ ਪੰਦਰਾਂ ਵੀਹਾਂ ਵਰਿਆਂ ਤੋਂ ਜ਼ੋਰ ਲਾ ਰਹੇ ਸਾਂ ਕਿਸੇ ਇੱਕ ਸਕੂਲ 'ਚ ਕਰਾ ਲੈਣਾ, ਦੂਜੇ 'ਚ ਰਹਿ ਜਾਣਾ, ਉਹ ਨਹੀਂ ਹੋ ਸਕਦਾ। ਤਾਕਤ ਜਿਹੜੀ ਹੈ ਉਹ ਸਰਕਾਰ ਕੋਲ ਹੈ, ਲੋਕਾਈ ਕੋਲ ਨਹੀਂ ਹੈ। ਉਰਦੂ ਜਦੋਂ ਇੱਥੇ ਲਾਗੂ ਕੀਤੀ ਗਈ ਸੀ ਤੇ ਕਿਆ ਆਵਾਮ ਕੋਲੋਂ ਪੁੱਛ ਕੇ ਲਾਗੂ ਕੀਤੀ ਗਈ ਸੀ? ਘਰ ਘਰ ਬੂਹਾ ਖੜਕਾ ਕੇ ਪੁੱਛਿਆ ਸੀ ਤੁਸੀਂ ਕੀ ਬੋਲਣਾ ਕਰਨਾ ਅੱਗੋਂ ਤੋਂ? ਇੱਕ ਸਰਕਾਰ ਨੇ ਪਰਵਾਨਾ ਜਾਰੀ ਕੀਤਾ, ਥੋਪੀ ਗਈ ਸੀ।
ਥੋਪੀ ਗਈ ਸੀ,
ਬੰਗਲਾਦੇਸ਼ ਦਾ ਵਾਕਿਆ ਉਹਦੀ ਵਜ੍ਹਾ ਤੋਂ ਹੀ ਹੋਇਆ ਇਕੱਤਰ ਦੇ ਵਿੱਚ।
ਇਹ ਮਾਮਲੇ ਨੇ ਕਿ ਸਰਕਾਰਾਂ ਕੀ ਸੋਚਦੀਆਂ ਨੇ, ਉਹਨਾਂ ਦੀ ਆਈਡੀਓਲੋਜੀ ਕੀ ਹੈ।
ਹੂੰ ਹੂੰ
ਆਈਡੀਓਲੋਜੀ ਜਿਹੜੀ ਹੈ ਉਹ one language, one religion, one nation ਦੀ ਆਈਡੀਓਲੋਜੀ ਨਾਲ ਪਾਕਿਸਤਾਨ ਬਣਿਆ, ਚੱਲਦਾ ਰਿਹਾ, ਜਿਹੜਾ ਕਿ ਤੋੜ ਨਾ ਚੜ੍ਹ ਸਕਿਆ, ਇਕਹੱਤਰ 'ਚ ਦੋ ਟੋਟੇ ਹੋਇਆ ਔਰ ਹੁਣ ਵੀ ਅੰਦਰੂਨੀ ਤੌਰ 'ਤੇ ਉਹਦੇ ਬੜੇ ਮਸਾਇਲ ਪੋਲੀਟੀਕਲੀ ਬਣਦੇ ਨੇ ਪਏ।
ਹੂੰ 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 ਹੂੰ
ਸੋ ਲੋਕਾਂ ਨੂੰ ਕਹਿ ਦੇਣਾ ਜੀ ਸਰਕਾਰਾਂ ਤੇ ਆ ਕੇ ਸਭ ਕੁਝ ਨਹੀਂ ਕਰ ਸਕਦੀਆਂ, ਤੁਸੀਂ ਘਰਾਂ 'ਚ ਬੋਲੋ। ਮੈਂ ਇਹ ਕਹਿੰਦਾ ਕਿ ਮੇਰੇ ਘਰ ਪੰਜਾਬੀ ਬੋਲੀ ਗਈ, ਅੱਜ ਵੀ ਬੋਲਦੇ ਨੇ।
ਹੂੰ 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 ਹੂੰ
ਸੋ ਮੇਰੇ ਜਿਹੜੇ ਭਤੀਜੇ ਭਤੀਜੀਆਂ ਨੇ ਉਹ ਵੀ ਪੰਜਾਬੀ ਬੋਲਦੀਆਂ ਨੇ, ਤੇ ਮੈਨੂੰ ਤਾਂ ਪੰਜਾਬੀ ਨਹੀਂ ਤੁਸੀਂ ਪੜ੍ਹਾ ਰਹੇ, ਮੈਨੂੰ ਤਾਂ ਨੌਕਰੀ ਨਹੀਂ ਤੁਸੀਂ ਦੇ ਰਹੇ, ਮੈਨੂੰ ਆਦਰ ਵੀ ਨਹੀਂ ਦੇ ਰਹੇ।
ਹੂੰ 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 ਹੂੰ
ਮੈਂ ਕਿਸੇ ਵੀ ਜਗ੍ਹਾ 'ਤੇ ਜਾਂਦਾ, ਮੈਨੂੰ ਮਜਬੂਰਨ ਕਈ ਥਾਵਾਂ 'ਤੇ ਉਰਦੂ ਬੋਲਣੀ ਪੈਂਦੀ ਹੈ।
ਹੂੰ ਹੂੰ
ਸੋ ਗੱਲ ਇਹ ਹੈ ਕਿ ਅਗਰ ਕੋਈ ਇੰਡੀਵਿਜੂਅਲੀ ਸਿੱਖ ਵੀ ਲਏ, ਪੰਜਾਬੀ ਬੋਲਣਾ ਵੀ ਸ਼ੁਰੂ ਕਰ ਦੇ, ਤੇ ਸੁਸਾਇਟੀ ਇਨਵਾਇਰਮੈਂਟ ਇੰਝ ਦਾ ਬਣਾ ਦਿੱਤਾ ਜਾਏ ਘੁਟਨ ਜ਼ਦਾ ਕਿ ਉਹ ਬੰਦਾ ਲਾਹਨਤਾਂ ਨਹੀਂ ਸੁਣਦਾ ਰਹੇ ਸਾਰੀ ਉਮਰ ਉਹਦੇ ਉੱਤੇ।
ਹੂੰ ਹੂੰ
ਇਸ ਕਰਕੇ ਮਾਵਾਂ ਜਿਹੜੀਆਂ ਹਨ ਉਹ ਆਪਣੇ ਬੱਚਿਆਂ ਦੀ ਇੱਜ਼ਤ ਬਚਾਉਣ ਲਈ ਕਹਿ ਲਓ ਜਾਂ ਇਹ ਚਾਹੁੰਦੀਆਂ ਨੇ ਉਹਨਾਂ ਨੂੰ ਚੰਗੀ ਨੌਕਰੀ ਲੱਭੇ, ਮੁਆਸ਼ਰੇ 'ਚ ਇਹਨਾਂ ਦੀ ਇੱਜ਼ਤ ਹੋਵੇ, ਮੇਰਾ ਪੁੱਤ ਇਹ ਬੋਲਦਾ ਹੈ, ਬੋਲ ਸਕਦਾ, ਐਜੂਕੇਟਿਡ ਲੱਗੇ।
ਹੂੰ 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 ਹੂੰ
ਮੈਨੂੰ ਲੱਗਦਾ ਉਹਨਾਂ ਦੇ ਮਨਾਂ 'ਚ ਇਹ ਹੈ। ਲੇਕਿਨ ਫਿਰ ਉਹੀ ਗੱਲ, ਅਗਰ ਮਾਵਾਂ ਥੋੜ੍ਹਾ ਜਿਹਾ ਸੋਚਣ ਕਿ ਉਹਨਾਂ ਦੀਆਂ ਮਾਵਾਂ ਨੇ ਉਹਨਾਂ ਨਾਲ ਪੰਜਾਬੀ ਬੋਲੀ ਸੀ ਅਤੇ ਅੱਜ ਉਹ ਅੰਗਰੇਜ਼ੀ ਬੋਲ ਰਹੀਆਂ ਨੇ, ਅਤੇ ਤੁਹਾਡੇ ਬੱਚੇ ਵੀ ਅੰਗਰੇਜ਼ੀ ਬੋਲ ਸਕਦੇ ਨੇ, ਉਹਦੇ 'ਚ ਕੋਈ ਮਸਲਾ ਨਹੀਂ।
ਹੂੰ ਹੂੰ
ਹੁਣ ਜਿਵੇਂ ਏ ਆਈ ਦੀ ਜ਼ਿਕਰ ਅਸੀਂ ਕਰ ਰਹੇ ਸਾਂ ਆਫ the camera, ਹੁਣ ਤਾਂ ਲੋੜ ਹੀ ਕੋਈ ਨਹੀਂ ਰਹਿ ਗਈ।
ਹੂੰ ਹੂੰ ਹੂੰ
ਹੁਣ ਉਹਨਾਂ ਨੂੰ ਤੁਹਾਡਾ ਟੈਲੈਂਟ ਚਾਹੀਦਾ ਵੀ ਤੁਹਾਡੇ ਦਿਮਾਗ 'ਚ ਕੀ ਹੈ, ਕੁਝ ਸੋਚਦਾ ਦਿਮਾਗ, ਕੋਈ ਮਸਲਾ ਹੱਲ ਕਰ ਸਕਦਾ।
ਹੂੰ
ਬੋਲੋ ਪੰਜਾਬੀ, ਉਹ ਟਰਾਂਸਲੇਟ ਕਰਕੇ ਅੰਗਰੇਜ਼ੀ, ਫਰੈਂਚ, ਇਟਾਲੀਅਨ, ਜਰਮਨ, ਜੈਪਨੀਜ਼, ਕੋਈ ਵੀ ਜ਼ੁਬਾਨ ਬਣਾ ਦੇਗਾ। ਸੋ ਹੁਣ ਮੇਰਾ ਖਿਆਲ ਹੈ ਕਿ ਚੰਗਾ ਅੱਗੋਂ ਮੰਜ਼ਰ ਬਣੇਗਾ।
ਮੈਨੂੰ ਲੱਗਦਾ ਬਾਜਵਾ ਸਾਹਿਬ ਇਹ ਨਾ ਕਨਸੈਪਟ ਨਹੀਂ ਸਮਝ ਆ ਰਿਹਾ ਵੀ ਸਮਝਣ ਵਾਲੀ ਲੋੜ ਆ।
ਹੂੰ
ਹੁਣ ਅਸੀਂ ਵਿਦੇਸ਼ 'ਚ ਜਾ ਕੇ ਸਮਝੀਏ ਗੱਲ, ਅਸੀਂ ਕਹਿ ਦਿੰਦੇ ਹਾਂ ਵੀ ਇਹ ਮਹਿਜ ਇੱਕ ਗੱਲਬਾਤ ਹੁੰਦੀ ਹੈ, ਭਾਸ਼ਾ ਮਹਿਜ ਇੱਕ ਗੱਲਬਾਤ ਦਾ ਜਰੀਆ ਜੇ ਆਪਾਂ ਕਹੀਏ ਤਾਂ, ਪਰ ਇਹਦੇ ਬਿਨਾਂ ਸਰਦਾ ਵੀ ਨਹੀਂ ਹੈਗਾ, ਠੀਕ ਆ।
ਹੂੰ ਹੂੰ
ਪਰ ਜੇ ਗੱਲਬਾਤ ਦਾ ਜਰੀਆ ਤੇ ਅਸੀਂ ਇੱਕ ਦੂਜੇ ਨੂੰ ਸਮਝ ਰਹੇ ਹਾਂ, ਚਾਹੇ ਏ ਆਈ ਨਾਲ ਸਮਝ ਰਹੇ ਹਾਂ, ਚਾਹੇ ਟਰਾਂਸਲੇਸ਼ਨ ਨਾਲ ਸਮਝ ਰਹੇ ਹਾਂ, ਤਾਂ ਉਹ ਮਸਲੇ ਦਾ ਹੱਲ ਆ। ਅਸੀਂ ਹੁਣ ਵਿਦੇਸ਼ਾਂ 'ਚ ਹਾਂ, ਵਿਦੇਸ਼ਾਂ 'ਚ ਸਾਡੇ ਨਾਲ ਰੋਜ਼ ਵਾਪਰਦੀ ਹੈ। ਹੁਣ ਮੈਂ ਇੱਕ ਬੇਸਿਕ ਗਿਆ ਹੀ ਵੱਡੀ ਉਮਰ 'ਚ ਇੰਗਲਿਸ਼ ਨਹੀਂ ਸਿੱਖ ਸਕਦਾ ਸੀ, ਇੱਕ ਬੇਸਿਕ ਇੰਗਲਿਸ਼ ਦਾ ਮਾਲਕ ਸੀ, ਪਰ ਮੈਨੂੰ ਇੱਕ ਦਿਮਾਗ 'ਚ ਮੇਰੇ ਜੱਚ ਗਈ ਵੀ ਮੇਰੀ ਉਹ ਮਾਂ ਬੋਲੀ ਨਹੀਂ ਹੈ, ਤੇ ਜੇ ਨਹੀਂ ਬੋਲੀ ਜਾਂਦੀ, ਮੈਂ ਗਲਤ ਬੋਲਦਾ ਤਾਂ ਕੋਈ ਇਹ 'ਚ ਮੈਨੂੰ ਕੋਈ ਮੈਂ ਇਹਦੇ ਵਿੱਚ ਮੈਨੂੰ ਹੇਠੀ ਵਾਲੀ ਕੋਈ ਗੱਲ ਨਹੀਂ ਹੈ। ਤਾਂ ਮੈਂ ਕੌਨਫੀਡੈਂਸ ਆਪਦਾ ਹਾਸਲ ਕੀਤਾ। ਜਦੋਂ ਆਤਮ ਬਲ ਆ ਗਿਆ ਤੁਹਾਡੇ 'ਚ, ਆਤਮ ਵਿਸ਼ਵਾਸ ਆ ਗਿਆ, ਤੇ ਮੈਂ ਹੁਣ ਅਕਸਰ ਲੀਡਰਾਂ ਨਾਲ ਇੰਟਰਵਿਊ ਕਰਦਾ, ਇੰਗਲਿਸ਼ 'ਚ ਇੰਟਰਵਿਊ ਕਰਦਾ, ਤੇ ਮੈਂ ਉਹਨਾਂ ਨੂੰ ਇੱਕ ਗੱਲ ਕਹਿ ਕੇ ਸ਼ੁਰੂ ਕਰਦਾ ਹੁੰਦਾ ਵੀ ਜਿਹੜੀ ਮੇਰੀ ਅੰਗਰੇਜ਼ੀ ਆ ਤੇਰੀ ਪੰਜਾਬੀ ਨਾਲੋਂ ਮਾੜੀ ਹੈ ਨਹੀਂ, ਮੈਂ ਦਾਅਵਾ ਕਰ ਦਿੰਦਾ, ਤੂੰ ਮੇਰੀ ਭਾਸ਼ਾ 'ਚ ਇੱਕ ਲਾਈਨ ਬੋਲ ਕੇ ਦਿਖਾ, ਮੈਂ ਤੇਰੀ ਭਾਸ਼ਾ 'ਚ ਤੇਰੀ ਇੰਟਰਵਿਊ ਕਰੂੰਗਾ, ਚਾਹੇ ਟੁੱਟੀ ਭੱਜੀ 'ਚ ਕਰਾਂ, ਸਮਝ ਆਊਗੀ ਸਭ ਦੇ।
ਹੂੰ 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 ਹੂੰ
ਸੋ ਇਹ ਲੈਵਲ ਸਾਨੂੰ ਮੈਨੂੰ ਲੱਗਦਾ ਘਰਾਂ 'ਚ ਵੀ ਲਿਆਉਣਾ ਪੈਣਾ, ਬੱਚਿਆਂ ਨੂੰ ਵੀ ਲਿਆਉਣਾ ਪੈਣਾ। ਜਦੋਂ ਆਲੇ ਦੁਆਲੇ ਸਾਰੇ ਕਿਤੇ ਇਹ ਚੀਜ਼ਾਂ ਆ ਗਈਆਂ ਨਾ, ਫਿਰ ਕਈ ਵਾਰੀ ਜਦੋਂ ਬਹੁਤਾਤ ਹੋ ਜਾਂਦੀ ਹੈ ਤਾਂ ਵੋਟ ਤੰਤਰ ਦੇ ਵਿੱਚ ਨਾ ਕਿਤੇ ਨਾ ਕਿਤੇ ਫਿਰ ਸਰਕਾਰਾਂ ਵੀ ਘੁੱਗੀਆਂ ਮਾਰਨ ਲੱਗ ਜਾਂਦੀਆਂ। ਮੇਰਾ ਇਹ ਨਿੱਜੀ ਤਜਰਬਾ, ਸ਼ਾਇਦ ਹੋ ਸਕਦਾ ਮੈਂ ਗਲਤ ਹਾਂ।
ਜੀ ਹਾਂ, ਬਿਲਕੁਲ। ਸੈਂਸਸ ਜਿਹੜੇ ਪਾਕਿਸਤਾਨ 'ਚ ਹੋਏ ਨੇ ਇਸ ਦਫਾ, ਜਿਹੜੀ ਮਰਦਮਸ਼ੁਮਾਰੀ ਮਨੁੱਖ ਸ਼ੁਮਾਰੀ ਕਹਿ ਲਓ ਜਾਂ ਆਦਮ ਸ਼ੁਮਾਰੀ ਕਹਿ ਲਓ, ਉਹਦੇ ਵਿੱਚ ਪੰਜਾਬੀਆਂ ਨੇ ਇਸ ਵਾਰੀ ਬੜਾ ਰੌਲਾ ਪਾਇਆ ਕਿਉਂਕਿ ਥੋੜ੍ਹਾ ਜਿਹਾ ਸ਼ਊਰ ਜਾਗਿਆ।
ਹੂੰ ਹੂੰ
ਉਸ ਤੋਂ ਪਹਿਲੇ ਸਿੰਧੀ, ਬਲੋਚ, ਪਸ਼ਤੂਨ ਹਰ ਵਾਰੀ ਪਾਉਂਦੇ ਸਨ।
ਹੂੰ
ਇਸ ਵਾਰੀ ਅਸਾਂ ਵੀ ਰੌਲਾ ਪਾਇਆ ਕਿ ਸਾਡੀ ਗਿਣਤੀ ਐਡੀ ਤੇਜ਼ੀ ਨਾਲ ਤੁਸੀਂ ਘਟਾਉਂਦੇ ਹੋ ਪਏ, ਕਿਆ ਪੰਜਾਬੀ ਮਾਵਾਂ ਨੇ ਪੁੱਤ ਜੰਮਣੇ ਛੱਡ ਤੇ ਨੇ ਜਾਂ ਨਾਮਰਦੀ ਵੱਧ ਗਈ ਹੈ ਪੰਜਾਬ ਦੇ ਵਿੱਚ, ਜਾਂ ਕੀ ਮਸਲਾ ਹੋਇਆ?
ਹੂੰ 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 ਹੂੰ
ਅਸੀਂ ਤਾਂ ਉੱਬਲ ਉੱਬਲ ਕੇ ਬਾਹਰ ਡਿੱਗਨੇ ਆ ਪਏ, ਕਸ਼ਤੀਆਂ 'ਚ ਡੁੱਬਣੇ ਆ ਪਏ, ਡੰਕੀਆਂ ਲਾ ਲਾ ਬਾਹਰ ਜਾਂਦੇ ਆ ਪਏ।
ਹੂੰ ਹੂੰ
ਸੋ ਇਹ ਅੰਕੜਿਆਂ ਦੇ ਵਿੱਚ ਥੱਲੇ ਕਿਵੇਂ ਡਿੱਗਦੀ ਹੈ ਪਈ ਔਰ ਇੰਨੇ ਇੰਨੇ ਫੀਸਦ ਕਿਵੇਂ, ਇੰਨੇ ਇੰਨੇ ਪ੍ਰਤੀਸ਼ਤ ਕਿਵੇਂ ਡਿੱਗਦੀ ਹੈ ਪਈ?
ਹੂੰ ਹੂੰ
ਸੋ ਇਹਦੇ ਵਿੱਚ ਬਹੁਤ ਜ਼ਿਆਦਾ ਖੱਪੇ ਨੇ ਔਰ ਅਸੀਂ ਇਹ ਸੈਂਸਸ ਨੂੰ ਨਹੀਂ ਮੰਨਦੇ।
ਹੂੰ
ਫਿਰ ਕੁਝ ਦੋਸਤਾਂ ਨੇ ਬਹਿ ਕੇ ਮੈਥਮੈਟਿਕਸ ਕੀਤੀ ਬਹਿ ਕੇ, ਜਿਹੜਾ ਕਿ ਅਸੀਂ ਸਿੱਖਿਆ ਕਾਲਜ ਸਕੂਲ ਦੇ ਵਿੱਚ, ਤੇ ਉਹਦੇ ਵਿੱਚ ਉਹਨਾਂ ਕਿਹਾ ਕਿ ਉਰਦੂ ਜਿਹੜੀ ਹੈ ਉਹ ਬੋਲਣ ਵਾਲੇ ਲੋਕ ਨਹੀਂ ਵਧੇ, ਥੋੜ੍ਹੇ ਜਿਹੇ ਵਧੇ ਨੇ, ਪੰਜਾਬੀ ਬੋਲਣ ਵਾਲੇ ਬਹੁਤ ਜ਼ਿਆਦਾ ਘੱਟ ਗਏ।
ਹੂੰ ਹੂੰ
ਫਰਜ਼ ਕਰੋ ਉਰਦੂ ਵਾਲੇ ਦੋ ਪ੍ਰਤੀਸ਼ਤ ਵਧੇ ਤੇ ਪੰਜਾਬੀ ਬੋਲਣ ਵਾਲੇ ਦਸ ਪ੍ਰਤੀਸ਼ਤ ਘੱਟ ਗਏ।
ਹੂੰ ਹੂੰ ਹੂੰ
ਚਲੋ ਜੀ, ਦੋ ਕੱਢ ਲਓ ਦਸਾਂ ਚੋਂ ਤੇ ਅੱਠ ਰਹਿ ਗਏ। ਉਹ ਅੱਠ ਫੀਸਦ ਲੋਕ ਕੀ ਬੋਲਦੇ ਨੇ?
ਉਹ ਕਿੱਥੇ ਗਏ? ਹੂੰ ਹੂੰ
ਗੂੰਗੇ ਹੋ ਗਏ ਨੇ ਕਿ ਦੁਨੀਆ ਤੇ ਧਰਤ ਤੇ ਰਹੀ ਨਹੀਂ।
ਹੂੰ
ਸੋ ਇਹ ਜਿਹੜਾ ਖੱਪਾ ਹੈ ਇਹ ਕਿੱਧਰ ਗਿਆ?
ਹੂੰ
ਮੂੰਹ ਤੇ ਉਨੇ ਹੀ ਨੇ, ਰੋਟੀ ਤੇ ਉਨੀਆਂ ਲੋਕਾਂ ਨੇ ਖਾਣੀ।
ਹੂੰ
ਸੋ ਇਹ ਸਾਨੂੰ ਦੱਸਿਆ ਜਾਵੇ। ਘਰ ਬਹਿ ਕੇ ਕੋਈ ਮਤਲਬ ਬਲੋਚਿਸਤਾਨ ਦੀ ਆਬਾਦੀ ਵਧਾ ਰਿਹਾ, ਪੰਜਾਬ ਦੀ ਘਟਾ ਰਿਹਾ, ਤਾਂ ਕਿ ਸੂਬੇ ਜਿਹੜੇ ਨੇ ਇੱਕ ਦੂਜੇ ਦੇ ਨੇੜੇ ਹੋ ਜਾਣ, ਕਿਉਂਕਿ ਬਲੋਚੀ ਬਲੋਚਿਸਤਾਨ ਦੀ ਸਭ ਤੋਂ ਘੱਟ ਆਬਾਦੀ ਹੈ, ਪੰਜਾਬ ਦੀ ਸਭ ਤੋਂ ਵੱਧ।
ਹੂੰ ਹੂੰ ਹੂੰ
ਲਿਖਣ ਨਾਲ ਨਹੀਂ ਹੋ ਸਕਦੀ। ਇਹ ਪੰਜਾਬ ਮੈਂ ਜਾਂ ਤੁਸਾਂ ਨਹੀਂ ਬਣਾਇਆ, ਇੰਨੇ ਲੋਕ ਮੈਂ ਨਹੀਂ ਬਣਾਏ, ਇਹ ਬੋਲੀ ਵੀ ਮੈਂ ਤੁਸਾਂ ਨਹੀਂ ਬਣਾਈ, ਰੱਬ ਨੇ ਬਣਾਏ ਨੇ ਲੋਕ, ਰੱਬ ਨੇ ਬੋਲੀਆਂ ਬਣਾਈਆਂ।
ਹੂੰ ਹੂੰ ਹੂੰ
ਤੁਸੀਂ ਕਾਗਜ਼ਾਂ 'ਤੇ ਚੇਂਜ ਕਰ ਵੀ ਦੋਗੇ ਤੇ ਗਰਾਊਂਡ ਰਿਐਲਿਟੀ ਇਹ ਨਹੀਂ ਰਹੇਗੀ।
ਹੂੰ
ਸੋ ਤੁਹਾਨੂੰ ਵੀ ਸਰਕਾਰਾਂ ਤੋਂ ਸ਼ਿਕਵਾ ਹੈ, ਸਾਨੂੰ ਵੀ ਹੈ। ਦੂਸਰਾ ਜਿਹੜਾ ਤੁਸੀਂ ਕਿਹਾ ਕਿ ਲਾਈਨ ਇੱਕ ਸਤਰ ਤੋਂ ਬੋਲ ਕੇ ਵਹਾ ਪੰਜਾਬੀ ਦੇ ਵਿੱਚ, ਗੱਲ ਫੇਰ ਹੋਈ ਹੈ, ਪੰਜਾਬੀ 'ਚ ਕਹਿੰਦੇ ਨੇ ਤਗੜੇ ਦਾ ਸੱਤੀ ਵੀ ਜਾਂ ਸੌ ਹੁੰਦਾ।
ਬਸ।
ਉਹ ਤਗੜਾ ਹੋਣਾ ਕੀ ਹੈ? ਯਾਨੀ ਕਿ ਪੈਸਾ, ਇਕੋਨਮੀ। ਚਾਈਨਾ ਨੇ ਪੂਰੀ ਇੱਕ ਸੈਂਚੁਰੀ ਲੰਘਾਈ ਚਪੇੜਾਂ ਖਾਂਦੇ ਨੇ, ਉਹਨਾਂ ਨੇ ਇੱਕ ਪੂਰੀ ਸਦੀ ਨੂੰ ਕਿਹਾ ਹੋਇਆ ਕਿ ਸਾਡੀ ਹਿਊਮਿਲੇਸ਼ਨ ਦੀ ਸਦੀ ਹੈ।
ਹੂੰ ਹੂੰ
ਅੱਜ ਜਿਹੜਾ ਉਹ ਅਮਰੀਕਾ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਕਿਉਂ ਖਲੋਤਾ ਹੈ?
ਹੂੰ ਗੱਲ ਕਰਦਾ।
ਕਿਉਂਕਿ ਉਹ ਦੁਨੀਆ ਦੀ ਫੈਕਟਰੀ ਹੈ, ਉਹਦੇ ਕੋਲ ਪੈਸਾ ਹੈ, ਉਹ ਤੇ ਚਾਈਨੀਜ਼ ਦੇ ਵਿੱਚ ਹੀ ਸਾਰਾ ਕਾਰੋਬਾਰ ਕਰਦੇ ਨੇ, ਬੋਲਦੇ ਨੇ, ਉਹ ਵੀ ਉਹਨਾਂ ਕੋਈ ਨਹੀਂ ਛੱਡੀ।
ਹੂੰ ਆਪਦੀ ਭਾਸ਼ਾ ਵੀ ਨਹੀਂ ਛੱਡੀ ਉਹਨਾਂ ਨੇ।
ਇਸ ਕੀਤੇ ਪੰਜਾਬ ਅਗਰ ਆਪਣੇ ਪੈਰਾਂ 'ਤੇ ਖਲੋਂਦਾ, ਇਕੋਨਮੀ ਨੂੰ ਜੋੜਦਾ ਇਹਦੇ ਨਾਲ ਔਰ ਇੱਜ਼ਤ ਦੇ ਨਾਲ ਇਹ ਜ਼ੁਬਾਨ ਬੋਲਦਾ, ਤੇ ਬਾਕੀ ਲੋਕ ਵੀ ਇੱਜ਼ਤ ਕਰਨਗੇ। ਜਿਹੜਾ ਤੁਸੀਂ ਫਿਕਰਾ ਕਿਹਾ ਕਿ ਮਾਵਾਂ ਤੋਂ ਖਤਰਾ ਹੈ, ਮੈਂ ਕਹਿੰਦਾ ਕਿ ਆਪਣੀ ਬੋਲੀ ਦੀ ਇੱਜ਼ਤ ਕਰੋ ਤਾਂ ਦੂਜੇ ਕਰਨਗੇ, ਗਨ ਪੁਆਇੰਟ 'ਤੇ ਤੁਸੀਂ ਨਹੀਂ ਕਰਾ ਸਕਦੇ।
ਬਿਲਕੁਲ ਬਿਲਕੁਲ ਬਿਲਕੁਲ। ਸੋ ਬਹੁਤ ਹੀ ਵਧੀਆ ਗੱਲਬਾਤਾਂ ਹੋ ਰਹੀਆਂ ਸਨ, ਪਰ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਲੱਗੀਆਂ ਹੋਣੀਆਂ ਬਾਜਵਾ ਸਾਹਿਬ ਦੀਆਂ ਤੇ ਇਹਨਾਂ ਨੇ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ, ਸੋ ਇਸ ਲਈ ਸਾਨੂੰ ਇਜਾਜ਼ਤ ਲੈਣੀ ਪੈਣੀ ਹੈ। ਪਰ ਜਿਹੜਾ ਅੱਜ ਦਾ ਜਿਹੜਾ ਸੁਨੇਹਾ ਹੈ ਇਸ ਪ੍ਰੋਗਰਾਮ ਦੇ, ਇੱਕ ਨਹੀਂ, ਮੇਰੇ ਹਿਸਾਬ ਨਾਲ ਘੱਟੋ ਘੱਟ ਦਸ ਸੁਨੇਹੇ ਸਾਨੂੰ ਗੱਲਾਂ ਗੱਲਾਂ 'ਚ ਸੁਣਨ ਨੂੰ ਮਿਲੇ ਆ। ਤੇ ਮੈਂ ਬੇਨਤੀ ਇਹ ਕਰਾਂਗਾ, ਸ਼ੋਅ ਦੇਖ ਲੈਂਦੇ ਹੋ, ਲਾਈਕ ਵਿਊ ਕਰ ਦਿੰਦੇ ਹੋ, ਸ਼ੇਅਰ ਕਰ ਦਿੰਦੇ ਹੋ, ਮੈਂ ਇਹਨੇ ਇਹਨਾਂ 'ਚ ਅਸੀਂ ਤੁਹਾਨੂੰ ਕਦੇ ਰਿਕੁਐਸਟ ਨਹੀਂ ਕੀਤੀ। ਇਸ ਚੈਨਲ ਜ਼ਰੀਏ ਅਸੀਂ ਕਦੇ ਨਹੀਂ ਕਿਹਾ ਵੀ ਇਹਨੂੰ ਲਾਈਕ ਕਰੋ, ਸ਼ੇਅਰ ਕਰੋ, ਇਹਨੂੰ ਵਿਊ ਵਧਾਓ। ਅਸੀਂ ਇਹ ਕਹਿੰਦੇ ਹੁੰਦੇ ਇਹਨਾਂ ਗੱਲਾਂ 'ਤੇ ਅਮਲ ਕਰ ਲਿਓ, ਅਮਲ ਕਰਨ ਵਾਲੀਆਂ ਗੱਲਾਂ। ਜੇ ਕਿਤੇ ਲੱਗੇ ਤੁਹਾਨੂੰ ਕਿਸੇ ਨੂੰ ਭੇਜਣੀ ਆ ਤੇ ਉਹਨੂੰ ਉਹਨੂੰ ਵੀ ਇਹ ਜ਼ਰੂਰ ਕਿਹੋ ਵੀ ਯਾਰ ਆਹ ਤੇਰੇ ਅਮਲ ਕਰਨ ਵਾਲੀ ਗੱਲ ਆ। ਸੋ ਸਾਰੀਆਂ ਗੱਲਾਂ ਬਾਜਵਾ ਸਾਹਿਬ ਦੀਆਂ ਅਮਲ ਕਰਨ ਵਾਲੀਆਂ ਸੀ। ਬਹੁਤ ਬਹੁਤ ਮਿਹਰਬਾਨੀ ਬਾਜਵਾ ਸਾਹਿਬ, ਤੁਸੀਂ ਸਾਡੇ ਨਾਲ ਜੁੜੇ, ਧੰਨਵਾਦ ਜੀ, ਫੇਰ ਕਿਸੇ ਲੰਮੇ ਚੌੜੇ ਪ੍ਰੋਗਰਾਮ 'ਚ ਤੁਹਾਡਾ ਖਾਸਾ ਦਿਮਾਗ ਖਾਵਾਂਗੇ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ, ਚੰਗਾ ਲੱਗਾ ਤੁਹਾਡੇ ਪ੍ਰੋਗਰਾਮ 'ਚ ਆ ਕੇ।
ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।